ਹੋਰ ਮਨਪ੍ਰੀਤ, ਕਿਵੇਂ ਲੱਗਿਆ ਤੈਨੂੰ ਘਰ-ਬਾਰ ਆਪਣਾ?
ਬਹੁਤ ਵਧੀਆ ਜੀ, ਘਰਾਂ ਵਰਗਾ ਘਰ ਹੈ। ਨਾਲੇ ਹੋਰ ਮੈਨੂੰ ਕੀ ਚਾਹੀਦਾ ਸੀ? ਸਿਰਫ ਤੁਸੀਂ ਦੋ ਜੀ ਹੋ।
ਸਹੀ ਗੱਲ ਆ, ਹੁਣ ਤਿੰਨ ਹੋ ਗਏ।
ਹਾਂ।
ਮੇਰੀ ਗੱਲ ਸੁਣ, ਡੈਡੀ ਦੇ ਜਾਣ ਤੋਂ ਬਾਅਦ ਨਾ ਮੈਨੂੰ ਮਾਂ ਨਹੀਂ ਪਾਲਿਆ ਯਾਰ। ਮੇਰੇ ਬਾਪ ਵਾਲੇ ਸਾਰੇ ਫਰਜ਼ ਨਾ ਮੇਰੀ ਮਾਂ ਨੇ ਨਿਭਾਏ ਨੇ, ਤੇ ਮੈਂ ਹੁਣ ਇਹੀ ਚਾਹਣਾ, ਜਿੰਨਾ ਖੁਸ਼ੀਆਂ ਮੈਨੂੰ ਮੇਰੀ ਮਾਂ ਨੇ ਦਿੱਤੀਆਂ ਨੇ ਨਾ, ਆਪਾਂ ਦੋਵੇਂ ਜਣੇ ਰਲ ਕੇ ਨਾ ਆਪਾਂ ਮਾਂ ਨੂੰ ਖੁਸ਼ ਰੱਖੀਏ।
ਇਹ ਕੋਈ ਕਹਿਣ ਵਾਲੀ ਗੱਲ ਆ? ਇਹ ਤਾਂ ਮੈਨੂੰ ਬਿਨਾਂ ਕਹੇ ਹੀ ਪਤਾ ਹੈ ਵੀ ਮੈਂ ਇਸ ਘਰ ਦੀ ਜ਼ਿੰਮੇਵਾਰੀ ਚੱਕਣੀ ਹੈ ਤੇ ਇਸ ਘਰ ਦੇ ਜੀਆਂ ਦੀ ਜ਼ਿੰਮੇਵਾਰੀ ਚੱਕਣੀ ਆ। ਕੋਈ ਗੱਲ ਨਹੀਂ, ਤੁਸੀਂ ਜਮਾ ਫਿਕਰ ਨਾ ਕਰਿਓ ਤੇ ਮੰਮੀ ਦੀ ਟੈਨਸ਼ਨ ਤਾਂ ਤੁਸੀਂ ਜਮਾ ਲੈਣੀ ਛੱਡ ਦਿਓ, ਕਿਉਂਕਿ ਹੁਣ ਮੈਂ ਆ ਗਈ ਆ ਨਾ, ਜਿੰਨਾ ਖੁਸ਼ ਮੰਮੀ ਨੂੰ ਤੁਸੀਂ ਰੱਖਿਆ, ਉਨਾ ਹੀ ਖੁਸ਼ ਮੈਂ ਵੀ ਰੱਖੂੰਗੀ।
ਸਹੀ ਕਿਹਾ ਤੈਂ ਯਾਰ, ਮਾਂ ਨੂੰ ਖੁਸ਼ ਰੱਖਣਾ ਨਾ ਆਪਣਾ ਦੋਨਾਂ ਦਾ ਫਰਜ਼ ਹੈ। ਨਾਲੇ ਮੈਂ ਕਿੰਨੇ ਭਾਗਾਂ ਨਾਲ ਜਿਹੜੇ ਉਹਨੂੰ ਇੰਨੀ ਸੋਹਣੀ ਤੇ ਸਿਆਣੀ ਘਰ ਵਾਲੀ ਮਿਲੀ ਆ। ਕਿੰਨੇ ਚੰਗੇ ਵਿਚਾਰ ਨੇ ਯਾਰ ਤੇਰੇ।
ਸਿਆਣਪ ਤਾਂ ਮੇਰੇ 'ਚ ਨਾ ਸ਼ੁਰੂ ਤੋਂ ਹੀ ਬਹੁਤ ਆ, ਪਤਾ ਨਹੀਂ ਕਦੇ ਨਿਆਣ ਮੱਤ ਜੀ ਤਾਂ ਮੈਂ ਵਰਤੀ ਹੀ ਨਹੀਂ ਹੈਗੀ। ਸ਼ਾਇਦ ਸਾਡੇ ਘਰ 'ਚ ਵੀ ਸਾਰੀ ਜ਼ਿੰਮੇਵਾਰੀ ਮੰਮੀ ਦੇ ਸਿਰ ਤੇ ਸੀ, ਤਾਂ ਕਰਕੇ ਸਿਆਣੀ ਬਣ ਗਈ ਮੈਂ।
ਸਹੀ ਗੱਲ ਆ, ਇਹ ਸੰਸਕਾਰ ਨਾ ਕਹਿੰਦੇ ਪਿੱਛੋਂ ਹੀ ਆਉਂਦੇ ਹੁੰਦੇ ਨੇ। ਉਹੀ ਗੱਲ ਆ ਨਾ, ਜੇ ਪਿੱਛੋਂ ਪਰਿਵਾਰ ਸਿਆਣਾ ਤਾਂ ਹੀ ਫਿਰ ਸਿਆਣੇ ਪਰਿਵਾਰ ਦੀ ਧੀ ਸਿਆਣੀ ਆ।
ਨਾਲੇ ਇਹ ਗੱਲਾਂ ਨਾ ਕਹਿਣ ਵਾਲੀਆਂ ਨਹੀਂ ਹੁੰਦੀਆਂ ਵੀ ਹਾਂ ਹੁਣ ਮੈਂ ਬਗਾਨੇ ਘਰ 'ਚ ਆ ਗਈ, ਵੀ ਤੁਸੀਂ ਅਹ, ਮੰਮੀ ਨੂੰ ਖੁਸ਼ ਰੱਖਣਾ ਜਾਂ ਐਂ ਕਰਨਾ, ਘਰ ਨੂੰ ਸਾਂਭਣਾ। ਇਹ ਗੱਲਾਂ ਤਾਂ ਨਾ ਸਿਆਣੇ ਧੀ ਪੁੱਤ ਨੂੰ ਆਪ ਨੂੰ ਹੀ ਪਤਾ ਹੁੰਦੀਆਂ ਵੀ ਹੁਣ ਮੈਂ ਫਲਾਨੇ ਘਰ 'ਚ ਜਾਣਾ ਹੈ ਤੇ ਉਸ ਘਰ 'ਚ ਸਾਰੇ ਜੀਆਂ ਨੂੰ ਖੁਸ਼ ਰੱਖਣਾ ਹੈ, ਜ਼ਿੰਮੇਵਾਰੀਆਂ ਸਾਂਭਣੀਆਂ ਨੇ। ਬਾਕੀ ਨਾਲੇ ਜਦੋਂ ਆਪਾਂ ਇਹ ਕੰਮ ਹੀ ਨਾ ਕਰ ਸਕੇ, ਫਿਰ ਫਾਇਦਾ ਹੀ ਕੀ?
ਮਨਪ੍ਰੀਤ, ਗੱਲ ਪਤਾ ਕੀ ਆ, ਮੈਂ ਨਾ ਡਰਦਾ ਹੁੰਦਾ ਸੀਗਾ ਸ਼ੁਰੂ ਤੋਂ ਹੀ ਵੀ ਯਾਰ ਮੇਰੀ ਮਾਂ ਨਾ ਬਾਹਲੀ ਜ਼ਿਆਦਾ ਭੋਲੀ ਆ, ਕਿਤੇ ਕੋਈ ਉਹਦੇ ਵਾਸਤੇ ਚਲਾਕ ਨੂੰ ਆ ਗਈ ਨਾ, ਬਹੁਤ ਔਖਾ ਹੋ ਜਾਊਗਾ, ਮੈਨੂੰ ਆ ਵਿਚਾਰੀ ਕਿਵੇਂ ਦਿਨ ਕੱਟਿਆ ਕਰੂ ਉਹਦੇ ਨਾਲ। ਪਰ ਹੁਣ ਸੱਚੀ ਕਹਿਣਾ ਯਾਰ, ਜਮਾਂ ਫਿਕਰ ਨਹੀਂ ਹੈਗਾ ਮੈਨੂੰ, ਇੱਕ ਪਰਸੈਂਟ ਵੀ ਨਹੀਂ ਹੈਗਾ।
ਹੂੰ, ਮੈਨੂੰ ਵੀ ਜਮਾਂ ਫਿਕਰ ਨਹੀਂ ਹੈਗਾ ਹੁਣ। ਮੇਰੀ ਮੰਮੀ ਨੇ ਵੀ ਧੀ ਦੇ ਕੇ ਪੁੱਤ ਜੋ ਬਣਾ ਲਿਆ। ਬਸ ਤੁਸੀਂ ਮੇਰੇ ਪੇਕੇ ਪਰਿਵਾਰ ਨੂੰ ਦੇਖ ਲਿਓ ਤੇ ਮੈਂ ਤੁਹਾਡੇ ਪਰਿਵਾਰ ਨੂੰ ਦੇਖ ਲਊ।
ਸਹੀ ਕਿਹਾ।
ਹਾਂ ਹਾਂ ਭੈਣੇ, ਠੀਕ ਠਾਕ ਵਧੀਆ, ਤੂੰ ਦੱਸ। ਹਾਂ ਹਾਂ, ਵਿਆਹ ਤਾਂ ਵਧੀਆ ਹੋ ਗਿਆ। ਲੈ ਦੱਸ, ਤੈਨੂੰ ਪਤਾ ਤਾਂ ਹੈਗਾ, ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ ਵੀ ਭਾਈ ਆਪਾਂ ਇਕੱਠ ਬੱਠ ਨਹੀਂ ਕਰਦੇ ਹੈਗੇ, ਚੁੰਨੀ ਚੜਾ ਕੇ ਲਿਆਂਦੇ। ਕੀ ਫਾਇਦਾ ਫਿਰ ਬਾਹਲੇ ਖਰਚੇ ਕਰਨ ਦਾ। ਆ ਹੁਣ ਦੇਖ ਪਾਰਟੀ ਕਰਾਂਗੇ, ਆ ਦਿਨ ਜੇ ਖੁੱਲ ਜਾਣ ਦੇ, ਮਾੜੇ ਜਿਹੇ ਧੁੰਦਾਂ ਜਿਹੀਆਂ ਪੈਣੋਂ ਹਟ ਜਾਣ ਦੇ। ਹਾਂ ਚੱਲ ਪਾਰਟੀ ਤਾਂ ਜਦੋਂ ਕਰਾਂਗੇ ਕਰਾਂਗੇ, ਤੂੰ ਨਾ ਉਦੋਂ ਪਹਿਲਾਂ ਗੇੜਾ ਮਾਰ ਜੀ, ਮਿਲ ਜੀ ਬਹੂ ਨੂੰ ਆ ਕੇ, ਦੇਖ ਜੀ ਨਾਲੇ।
ਹਾਲੇ ਤਾਂ ਸੁਭਾਅ ਵਧੀਆ ਹੀ ਲੱਗਦਾ। ਨਾ ਨਾ, ਹੁਣ ਜਵਾਕ ਸਿਆਣੇ ਨੇ, ਖੈਰ ਵਧੀਆ ਹੀ ਰਹਿੰਦੇ ਨੇ। ਹਾਂ ਹਾਂ, ਸੋਹਣੀ ਐ। ਨੀ ਫੋਟੋ ਤਾਂ ਤੇ ਦੇਖੀਓ ਐ। ਚੰਗਾ, ਫੇਰ ਗੱਲ ਕਰੂੰਗੀ ਮੈਂ।
ਕਿਹਦਾ ਫੋਨ ਸੀ ਮਾਂ?
ਤੇਰੀ ਮਾਸੀ ਦਾ ਪੁੱਤ।
ਅੱਛਾ, ਕੀ ਕਹਿੰਦੀ ਸੀ?
ਉਹ ਕਹਿੰਦੀ ਕਹਿੰਦੀ ਕੱਲਿਆਂ ਕੱਲਿਆਂ ਨੇ ਵਿਆਹ ਕਰ ਲਿਆ। ਮੈਂ ਆਖਿਆ ਭਾਈ ਹੁਣ ਪਾਰਟੀ ਕਰਾਂਗੇ, ਦਿਨ ਜੇ ਖੁੱਲ ਜਾਣ ਦੇ ਮਾੜੇ ਜੇ।
ਹੋਰ
ਮੈਂ ਕਿਹਾ ਤੂੰ ਪਹਿਲਾਂ ਆ ਜਾ ਇੱਕ ਵਾਰੀ। ਕਹਿੰਦੀ ਪਾਰਟੀ ਤੇ ਆਵਾਂਗੇ। ਮੈਂ ਪਹਿਲਾਂ ਆ ਜਾ ਇੱਕ ਵਾਰੀ।
ਪਹਿਲਾਂ ਆ ਜਾ ਨਾ, ਨਾਲੇ ਕੰਮ 'ਚ ਕੋਈ ਹੱਥ ਵਟਾ ਤੇਰੇ ਨਾਲ ਮਾਂ ਕਿ ਨਹੀਂ?
ਹਾਂ, ਆਖਿਆ ਸੀ ਮਾਂ ਨਾਲੇ ਬਹੂ ਨੂੰ ਦੇਖ ਜੀ, ਮਿਲ ਜੀ।
ਹਾਂ,
ਕਹਿੰਦੀ ਫੋਟੋ ਭੇਜ ਦੇ ਮੇਰੇ ਕੋਲ।
ਸਹੀ ਕਿਹਾ।
ਫੋਟੋ ਤਾਂ ਤੇ ਦੇਖੀ ਹੋਇਆ।
ਫੋਟੋਆਂ ਸਾਰਾ ਕੁਝ ਦਾ ਵਿਆਹ ਉਹੀ ਗੱਲ ਆ ਵੀ ਫੋਨ ਤੇ ਭੇਜਤੀਆਂ ਸਾਰੀਆਂ ਫੋਟੋਆਂ ਫੋਟੋਆਂ।
ਹਾਂ, ਮੈਂ ਫੋਟੋ ਤਾਂ ਤੂੰ ਦੇਖ ਹੀ ਲਈ। ਉਹ ਕਹਿੰਦੀ ਮੇਰਾ ਜੀ ਕਰਦਾ ਵੀ ਦੁਬਾਰੇ ਦੇਖਾਂ।
ਸਹੀ ਗੱਲ ਆ।
ਮੈਂ ਭਾਈ ਤੂੰ ਆ ਕੇ ਦੇਖ ਜਾ ਬਹੂ ਨੂੰ, ਹਨਾ।
ਹੁਣ ਤਾਂ ਆਉਣਾ ਪਊਗਾ, ਨਾਲੇ ਕਿ ਸ਼ਗਨ ਵੀ ਦੇ ਕੇ ਜਾਈ ਫਿਰ, ਹਨਾ?
ਹਾਂ,
ਐਂ ਆ ਵੀ ਐਂ ਸਰ ਜੇ ਕਿ ਨਹੀਂ?
ਹੋਰ ਇਹ ਤਾਂ ਹੈ।
ਹੋਰ
ਤੇ ਉੱਠੀ ਨੀ ਮਨਪ੍ਰੀਤ ਹਾਲੇ?
ਨਾ ਮਾਂ, ਉੱਠ ਖੜੀ, ਮੈਂ ਬਸ ਚਾਹ ਹੁਣੀ ਪੀਤੀ ਆ, ਉਹ ਤੇਰੇ ਵਾਸਤੇ ਨਾ ਸਪੈਸ਼ਲ ਚਾਹ ਬਣਾਉਣੀ ਆ ਰਸੋਈ 'ਚ।
ਅੱਛਾ, ਲੈ ਦੱਸ, ਉਹਨੂੰ ਕਹਿ ਦੇਣਾ ਸੀ ਵੀ ਮੰਮੀ ਫਿੱਕੀ ਚਾਹ ਪੀਂਦੀ ਆ।
ਹੋਰ
ਹਾਂਜੀ ਮੰਮੀ, ਮੈਨੂੰ ਪਤਾ ਸੀ। ਪੈਰੀ ਪੈਣੀ ਆ ਮੰਮੀ।
ਜਿਉਂਦੇ ਵਾਸਤੇ ਪੁੱਤ ਸਾਹਿਬ।
ਆ ਲਓ।
ਨਾ ਤੈਨੂੰ ਕਿਵੇਂ ਪਤਾ ਸੀ ਵੀ ਮੈਂ ਫਿੱਕੀ ਚਾਹ ਪੀਂਦੀ ਆ?
ਮੈਨੂੰ ਦੱਸਤਾ ਸੀ ਮੰਮੀ ਇਹਨਾਂ ਨੇ ਵੀ ਮੰਮੀ ਤਾਂ ਫਿੱਕੀ ਚਾਹ ਪੀਂਦੇ ਨੇ, ਪਰ ਮੈਨੂੰ ਇਹਨਾਂ ਨੇ ਇਹ ਨਹੀਂ ਦੱਸਿਆ ਵੀ ਤੁਸੀਂ ਚਾਹ ਬਾਟੀ 'ਚ ਪੀਂਦੇ ਹੋ ਕਿ ਗਲਾਸ 'ਚ। ਮੈਂ ਤਾਂ ਗਲਾਸ 'ਚ ਹੀ ਪਾ ਲਈ।
ਮੈਨੂੰ ਐ ਦੱਸ, ਤੇ ਤੈਨੂੰ ਐ ਕਿਵੇਂ ਪਤਾ ਸੀ ਮੰਮੀ ਐਵੇਂ ਦੀ ਉਹ ਚਾਹ ਬਣਾ ਕੇ ਪੀਂਦੀ ਹੈ? ਜਿਹੀ ਜੀ ਮੈਂ ਚਾਹ ਬਣਾਉਂਦੀ ਆ ਨਾ, ਉਹੀ ਜੀ ਹੈ।
ਦੇਖ ਲਾ ਮਾਂ, ਤੇਰੀ ਨੂੰਹ ਨੂੰ ਇਹ ਤਾਂ ਪਤਾ ਹੈਗਾ ਨਾ ਵੀ ਮੇਰੀ ਸੱਸ ਮਾਂ ਨੂੰ ਚਾਹ ਕਿਹੋ ਜਿਹੀ ਪਸੰਦ ਹੈ। ਹੌਲੀ ਹੌਲੀ ਤੇਰੇ ਸਾਰੇ ਤੌਰ ਤਰੀਕੇ ਸਿੱਖ ਜੂ ਇਹ, ਤੇਰੀ ਤਾਂ ਬਹੁਤ ਸੇਵਾ ਕਰਿਆ ਕਰੂ ਇਹ।
ਸੱਚੀ ਭਾਵੇ ਐਂ ਲੱਗਦਾ ਜਿਵੇਂ ਮਨਪ੍ਰੀਤ ਮੁੱਦਤਾਂ ਦੀ ਇਸ ਘਰੇ ਰਹਿ ਰਹੀ ਹੈਗੀ। ਜਮੀ ਜਿਹੀ ਜੀ ਚਾਹ ਮੈਂ ਬਣਾ ਕੇ ਪੀਂਦੀ ਆ, ਉਹੀ ਜੀ ਬਣਾ ਕੇ ਲਿਆਈ ਹੈਗੀ। ਨਾ ਪੱਤੀ ਵੱਧ, ਨਾ ਦੁੱਧ ਵੱਧ।
ਨਾਲੇ ਮੰਮੀ, ਮੈਨੂੰ ਵੀ ਇਸ ਘਰ 'ਚ ਆ ਕੇ ਜਮਾਂ ਓਪਰਾ ਨਹੀਂ ਲੱਗਿਆ। ਤੁਸੀਂ ਵੀ ਮੈਨੂੰ ਸੱਚੀ ਮੇਰੀ ਮਾਂ ਵਾਂਗੂ ਪਿਆਰ ਕਰਦੇ ਹੋ।
ਲੈ ਓਪਰਾ ਕਿਵੇਂ ਲੱਗੂ ਪੁੱਤ, ਮੈਂ ਤੇਰੀ ਮਾਂ ਹੀ ਆ, ਮੇਰੇ ਕਿਹੜਾ ਕੋਈ ਹੋਰ ਧੀ ਹੈਗੀ? ਤੂੰ ਹੀ ਨੂੰਹ ਹੈ, ਤੂੰ ਹੀ ਧੀ ਹੈ। ਨਾਲੇ ਨਾ ਮੈਂ ਤੇਰੀ ਚਾਚੀ ਕੇ ਜਾ ਕੇ ਆਉਂਗੀ ਹੁਣ, ਆ ਚਾਹ ਪੀ ਲਾਂ, ਉਹਨੂੰ ਬੁਲਾ ਕੇ ਲਿਆਉਣੀ ਆਗੀ।
ਹਾਂ
ਆ ਦੋ ਕੁ ਘਰ ਲੱਡੂਆਂ ਵਾਲੇ ਰਹਿੰਦੇ, ਮੈਂ ਕਿਹਾ ਲੱਡੂ ਵੰਡਦੀ ਉਹਨਾਂ ਦੇ।
ਹਾਂ ਮਾਂ, ਜ਼ਰੂਰੀ ਆ, ਫਿਰ ਐਵੇਂ ਸਿਰ ਲਾਂਬਾ ਖੜਾ ਰਹਿੰਦਾ।
ਹੋਰ ਫਿਰ ਅਗਲਾ ਲਾਂਬੇ ਜੇ ਦੇਈ ਜਾਂਦਾ।
ਨਹੀਂ ਨਹੀਂ, ਜ਼ਰੂਰੀ ਆ ਮਾਂ।
ਮੰਮੀ, ਮੈਨੂੰ ਦੱਸ ਦਿੰਦੇ ਵੀ ਸਬਜ਼ੀ ਕੀ ਬਣਾਵਾਂ, ਫਿਰ ਮੈਂ ਰੋਟੀ ਬਣਾ ਲੂੰ ਆਪਣੀ।
ਸਬਜ਼ੀ ਦਾ ਪੁੱਤ, ਤੇਰੀ ਚਾਚੀ ਕੋਲ ਸਾਗ ਆਇਆ ਸੀ, ਫਰਿੱਜ 'ਚ ਪਿਆ, ਉਹਨੂੰ ਤੜਕਾ ਲਾਉਣਾ ਹੈਗਾ ਤੇ ਰੋਟੀ ਬਣਾ ਲਈ।
ਠੀਕ ਆ ਮੰਮੀ, ਕੋਈ ਨਾ, ਜਦੋਂ ਤੁਸੀਂ ਲੱਡੂ ਵੰਡ ਕੇ ਆਓਗੇ ਉਦੋਂ ਮੈਂ ਰੋਟੀ ਤਿਆਰ ਕਰ ਲੂੰ।
ਚੰਗਾ ਪੁੱਤ, ਕਰ ਲੈ ਰੋਟੀ ਤਿਆਰ ਤੂੰ।
ਬਸ ਮੈਂ ਤੜਕਾ ਨਾਲ ਮੈਂ ਲਵਾ ਦੂੰਗਾ ਤੇ ਹੋਰ ਹੋਰ ਬੱਚਾ ਵੀ ਹਜੇ ਪਹਿਲੇ ਦਿਨ ਆ ਹਨਾ, ਹੌਲੀ ਰਸੋਈ ਦਾ ਭੇਤ ਆਊਗਾ ਘਰ ਪਰਿਵਾਰ ਦਾ, ਜੇ ਨਾਲ ਮੈਂ ਹੈਲਪ ਕਰਾ ਦੂੰਗਾ ਥੋੜਾ ਜਿਹਾ ਹਨਾ।
ਲੈ ਹਾਂ, ਚੱਲ ਵਧੀਆ ਪੁੱਤ, ਚੱਲ ਵਧੀਆ, ਨਾਲੇ ਇਹਦਾ ਜੀ ਲੱਗ ਜੂਗਾ।
ਹੋਰ ਮਾਂ,
ਜੇ ਕਰ ਲੈ ਮਨਪ੍ਰੀਤ ਕੰਮ, ਮੈਂ ਜਾਇਆ ਮੈਂ ਤੇਰੀ ਚਾਚੀ ਕੇ।
ਚੱਲ ਠੀਕ ਆ ਮਾਂ।
ਲੈ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਮੰਮੀ ਦੇ ਅੱਗੇ ਕਹੀ ਜਾਂਦੇ ਹੋ ਤੜਕਾ ਮੰਮੀ ਮੈਂ ਲਵਾ ਦੂੰਗਾ। ਕਿਉਂ, ਮੈਨੂੰ ਕੰਮ ਨਹੀਂ ਕਰਨਾ ਆਉਂਦਾ?
ਉਹ ਫੇਰ ਕੀ ਹੋ ਗਿਆ, ਤੇਰੇ ਬਹਾਨੇ ਨਾਲ ਯਾਰ ਤੇਰੇ ਨੇੜੇ ਰਹੂੰਗਾ ਮੈਂ।
ਹੂੰ। ਮੰਮੀ ਪਤ ਮੰਮੀ ਪਤਾ ਨਹੀਂ ਕੀ ਸੋਚਣਗੇ ਵੀ ਸ਼ਾਇਦ ਇਹਨੇ ਆਉਣ ਸਾਰ ਹੀ ਮੇਰਾ ਮੁੰਡਾ ਕੰਮ ਤੇ ਲਾ ਲਿਆ ਹੈ।
ਉਹ ਮਾਂ ਕੁਝ ਨਹੀਂ ਸੋਚਦੀ ਯਾਰ, ਮਾਂ ਨਾਲ ਵੀ ਵਿਆਹ ਤੋਂ ਪਹਿਲਾਂ ਹੱਥ ਪਟਾਉਂਦੀ ਸੀਗਾ, ਹੁਣ ਤੇਰੇ ਨਾਲ ਪਟਾ ਦਿਆ ਕਰੂੰਗਾ।
ਅੱਛਾ ਚਲ ਠੀਕ ਆ ਫਿਰ, ਐਂ ਕਰਿਓ, ਝਾੜੂ ਮੈਂ ਲਾ ਲੂੰ, ਪੋਚਾ ਤੁਸੀਂ ਲਾ ਲਿਓ, ਹਨਾ? ਚਾਦਰਾਂ ਮੈਂ ਵਿਛਾ ਲੂੰ, ਡਸਟਿੰਗ ਤੁਸੀਂ ਕਰ ਲਿਓ, ਤੇ ਚਾਹ ਚੂ ਮੈਂ ਬਣਾ ਲਿਆ ਕਰੂੰ, ਭਾਂਡੇ ਤੁਸੀਂ ਧੋ ਲਿਆ ਕਰਿਓ, ਠੀਕ ਆ ਨਾ? ਹੁਣ ਕੀ ਹੋ ਗਿਆ? ਰਹਿਣ ਦੋ ਬਸ।
ਚੱਲ ਕੋਈ ਨਹੀਂ, ਕਰਾ ਦਿਆ ਕਰੂੰਗਾ ਮੈਂ।
ਮਨਪ੍ਰੀਤ,
ਹਾਂਜੀ ਮੰਮੀ।
ਬਣਾ ਲਈ ਪੁੱਤ ਰੋਟੀ ਰੋਟੀ?
ਹਾਂਜੀ ਮੰਮੀ, ਰਸੋਈ 'ਚ ਮੈਂ ਸਾਰਾ ਕੰਮ ਨਿਬੇੜਤਾ, ਬਸ ਆਹ ਚਾਦਰ ਜੀ ਰਹਿ ਗਈ ਸੀ ਝਾੜ ਕੇ ਵਿਛਾਉਣ ਵਾਲੀ, ਮੈਂ ਕਿਹਾ ਚੱਲ ਇਹ ਵੀ ਕਰ ਹੀ ਲਵਾਂ।
ਚੱਲ, ਆਉਣਾ ਕਿਸੇ ਨੇ?
ਨਹੀਂ ਮੰਮੀ, ਆਉਣਾ ਤਾਂ ਕਿਹਨੇ ਆ, ਵੈਸੇ ਹੀ ਸਫਾਈ ਕਰਨੀ ਸੀ।
ਸਫਾਈ ਤਾਂ ਕਰਨੀ ਸੀ। ਚੱਲ ਮੈਂ ਕਿਹਾ ਕਿਤੇ ਮੈਂ ਤੇਰੇ ਪੇਕਿਆਂ ਤੋਂ ਆਉਣਗੇ ਵੀ।
ਨਹੀਂ ਮੰਮੀ, ਕੀਤੀ ਸੀ ਮੈਂ ਮੰਮੀ ਨਾਲ ਗੱਲ, ਉਹਨਾਂ ਨੇ ਤਾਂ ਮੈਨੂੰ ਕੁਛ ਨਹੀਂ ਦੱਸਿਆ ਵੀ ਅਸੀਂ ਤੈਨੂੰ ਮਿਲਣ ਆਉਣਾ ਜਾਂ ਵੈਸੇ।
ਓਹੋ ਪੁੱਤ, ਮੈਂ ਤਾਂ ਐਂ ਪੁੱਛਦੀ ਤੀ ਵੀ ਦੇਖ ਅ, ਤੇਰਾ ਸਮਾਨ ਨਹੀਂ ਛੱਡਣ ਆਉਂਦੇ ਹੈਗੇ, ਬੈੱਡ, ਮੇਜ਼, ਕੁਰਸੀਆਂ, ਜਿਹੜਾ ਹੁੰਦਾ ਦਾਜ ਦਹੇਜ ਦਾ?
ਅਮ, ਦਾਜ?
ਹਾਂ ਪੁੱਤ, ਕੁੜੀਆਂ ਨੂੰ ਹੁਣ ਨਿੱਕਾ ਮੋਟਾ ਸਮਾਨ ਤਾਂ ਸਾਰਾ ਦਿੰਦੇ ਹੀ ਨੇ ਮਾਂ ਪਿਓ।
ਪਰ ਮੰਮੀ, ਆਪਣੀ ਤਾਂ ਇਹ ਗੱਲ ਪਹਿਲਾਂ ਨਹੀਂ ਹੋਈ ਸੀ ਵਿਆਹ ਤੋਂ ਵੀ ਹਾਂ ਸਾਡੀ ਇੰਨੀ ਗੁੰਜਾਇਸ਼ ਨਹੀਂ ਹੈਗੀ, ਅਸੀਂ ਸਮਾਨ ਨਹੀਂ ਦੇ ਸਕਦੇ? ਉਦੋਂ ਤੁਸੀਂ ਕਿਹਾ ਸੀ ਵੀ ਸਾਨੂੰ ਕੁਛ ਨਹੀਂ ਚਾਹੀਦਾ।
ਓਹੋ ਮਨਪ੍ਰੀਤ ਪੁੱਤ, ਮੈਂ ਊਂ ਦਾਜ ਦਹੇਜ ਦੀ ਗੱਲ ਨਹੀਂ ਕਰਦੀ। ਹੁਣ ਜਿਹੜਾ ਦੇਖ ਤੇਰੀ ਪੇਟੀ ਅਲਮਾਰੀ ਹੈ ਨਾ, ਕੋਈ ਸੋਫਾ ਸੈੱਟ, ਬੈੱਡ ਬੁੱਡ ਜੇ ਐਰਾ ਵਗੈਰਾ, ਇਹੋ ਜਿਹਾ ਸਮਾਨ ਤਾਂ ਹੁੰਦਾ ਹੀ ਹੈ।
ਮੰਮੀ, ਫਿਰ ਇਹ ਸਾਰਾ ਸਮਾਨ ਤਾਂ ਦਾਜ ਦਾ ਹੀ ਹੁੰਦਾ, ਕੁੱਲ ਮਿਲਾ ਕੇ ਹੋ ਤਾਂ ਦਾਜ ਹੀ ਗਿਆ ਨਾ। ਮੰਮੀ, ਤੁਸੀਂ ਤਾਂ ਨਾਲੇ ਆਪਦੇ ਮੂੰਹੋਂ ਕਿਹਾ ਸੀ ਵੀ ਸਾਡੇ ਘਰੇ ਸਾਰਾ ਕੁਛ ਆ ਭਾਈ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਫਿਰ ਹੁਣ ਆ ਇੱਕਦਮ ਇਹੋ ਜਿਹੀਆਂ ਗੱਲਾਂ।
ਓਹੋ ਪੁੱਤ, ਤੂੰ ਨਿਆਣੀ ਹੈਗੀ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਦੇਖ, ਕਹਿੰਦਾ ਤਾਂ ਹਰੇਕ ਹੀ ਹੁੰਦਾ ਵੀ ਅਸੀਂ ਭਾਈ ਦਾਜ ਲੈਣਾ ਨਹੀਂ, ਪਰ ਆਸ ਵੀ ਸਭ ਨੂੰ ਹੁੰਦੀ ਹੈ ਵੀ ਇੰਨਾ ਕੁ ਸਮਾਨ ਸਾਡੇ ਘਰੇ ਆਊਗਾ। ਚੱਲ ਤੈਨੂੰ ਨਹੀਂ ਪਤਾ, ਕੋਈ ਗੱਲ ਨਹੀਂ, ਤੇਰੀ ਮਾਂ ਨਾਲ ਗੱਲ ਕਰੂੰਗੀ ਮੈਂ, ਛੱਡ ਕੇ ਜਾਂਦਾ ਉਹ ਇੱਕ ਅੱਧੇ ਦਿਨ ਚ ਤੇਰਾ ਭਰਾ ਸਮਾਨ।
ਪਰ ਮੈਨੂੰ ਤਾਂ ਲੱਗਦਾ ਵੀ ਵੀਰੇ ਨਾਲ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ।
ਤੂੰ ਕਿਉਂ ਘਬਰਾਉਣੀ ਆ ਫਿਰ? ਕੋਈ ਨਾ, ਨਿੱਕਾ ਮੋਟਾ ਸਮਾਨ ਤਾਂ ਦੇ ਹੀ ਦਿੰਦੇ ਹੁੰਦੇ ਨੇ ਮਾਂ ਪਿਓ, ਕੋਈ ਵੱਡੀ ਗੱਲ ਨਹੀਂ ਹੁੰਦੀ। ਚੱਲ ਤੂੰ ਕਰ ਲੈ ਕੰਮ ਤੇ ਮੈਂ ਰੋਟੀ ਦੀ ਬੁਰਕੀ ਖਾ ਲਾਂ। ਤੂੰ ਖਾ ਲਈ ਰੋਟੀ?
ਨਹੀਂ ਮੰਮੀ, ਖਾਣੀ ਆ।
ਖਾ ਲੈ ਪੁੱਤ, ਕੰਮ ਕਰਕੇ ਪਹਿਲਾਂ ਰੋਟੀ ਖਾ ਲਿਆ ਕਰ।
ਕੋਈ ਗੱਲ ਨਹੀਂ।
ਕਮਾਲ ਦੀ ਗੱਲ ਆ, ਮੈਂ ਤਾਂ ਮੰਮੀ ਨੂੰ ਆਪਦੀ ਮਾਂ ਵਾਲਾ ਦਰਜਾ ਦਿਆ ਦਿੱਤਾ ਹੋਇਆ ਵੀ ਜਿਹੋ ਜਿਹੀ ਮੈਂ ਆਪਦੀ ਮਾਂ ਨੂੰ ਛੱਡ ਕੇ ਆਈ ਹਾਂ, ਉਹੋ ਜਿਹੀ ਇਸ ਘਰ 'ਚ ਮੇਰੀ ਇਹ ਮਾਂ ਏ। ਪਰ ਮੰਮੀ ਤਾਂ ਗੱਲਾਂ ਹੀ ਹੋਰ ਤੌਰ ਤਰੀਕਿਆਂ ਦੀਆਂ ਕਰੀ ਜਾਂਦੇ ਨੇ। ਕਿੱਧਰ ਦਾਜ ਦਹੇਜ, ਸਮਝੋ ਬਾਹਰ ਆ ਗੱਲ।
ਮਨਪ੍ਰੀਤ, ਉਹ ਯਾਰ ਇੱਧਰ ਤਾਂ ਧਿਆਨ ਮਾਰ ਲੈ, ਕੀ ਸੋਚੀ ਜਾਨੀ ਆ ਤੂੰ? ਆ ਦੇ ਲਾ, ਸਾਰਾ ਦੁੱਧ ਮਚਾਤਾ ਸੀ ਤੈਂ ਤਾਂ।
ਓਹੋ,
ਸੋਚ ਕੀ ਜਾਨੀ ਆ, ਹੋਇਆ ਕੀ ਆ ਤੈਨੂੰ?
ਤੁਹਾਨੂੰ ਪਤਾ ਅੱਜ ਮੈਨੂੰ ਮੰਮੀ ਨੇ ਨਾ ਸੋਚਾਂ ਜਿਹੀਆਂ 'ਚ ਪਾਤਾ।
ਸੋਚਾਂ 'ਚ ਪਤਾ ਮੰਮੀ ਨੇ? ਕਿਉਂ, ਕੀ ਹੋ ਗਿਆ?
ਤੁਸੀਂ ਤਾਂ ਉਦੋਂ ਵਗ ਗਏ ਸੀ ਜਦੋਂ ਮੰਮੀ ਲੱਡੂ ਵੰਡ ਕੇ ਘਰੇ ਆਈ ਨਾ, ਤੇ ਮੈਂ ਸਫਾਈ ਕਰੀ ਜਾਂਦੀ ਸੀ ਕਮਰੇ 'ਚ। ਮੰਮੀ ਨੇ ਆਉਣ ਸਾਰ ਮੈਨੂੰ ਸਿੱਧੀ ਇੱਕ ਹੀ ਗੱਲ ਕਹੀ, ਕਹਿੰਦੇ ਕਿ ਤੇਰੀ ਪੇਕਿਆਂ ਨਾਲ ਤੇਰੇ ਕੋਈ ਗੱਲ ਨਹੀਂ ਹੋਈ ਵੀ ਹਾਂ ਉਹਨਾਂ ਨੇ ਸਮਾਨ ਛੱਡਣ ਆਉਣਾ ਹੈ ਕਿ ਨਹੀਂ ਆਉਣਾ? ਮੈਂ ਕਿਹਾ ਨਹੀਂ ਮੰਮੀ, ਮੇਰੀ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਤੇ ਮੈਂ ਕਿਹਾ ਨਾਲ ਤੁਸੀਂ ਤਾਂ ਕਿਹਾ ਸੀ ਵੀ ਅਸੀਂ ਕੋਈ ਸਮਾਨ ਲੈਣਾ ਹੀ ਨਹੀਂ, ਸਾਡੇ ਘਰੇ ਸਾਰਾ ਕੁਛ ਆ। ਕਹਿੰਦੇ ਨਹੀਂ ਪੁੱਤ, ਅਖੇ ਸਮਾਨ ਤਾਂ ਅਸੀਂ ਬੇਸ਼ੱਕ ਕਿਹਾ ਸੀ ਵੀ ਸਾਡੇ ਘਰੇ ਸਾਰਾ ਕੁਛ ਆ, ਪਰ ਅਖੇ ਇੰਨਾ ਕੁ ਤਾਂ ਹਰ ਇੱਕ ਦਾ ਫਰਜ਼ ਬਣਦਾ ਹੀ ਹੁੰਦਾ, ਤੇਰੇ ਪੇਕੇ ਅਖੇ ਸਮਾਨ ਦੇ ਕੇ ਜਾਣ। ਇਹ ਗੱਲ ਕੋਈ ਕਹਿਣ ਵਾਲੀ ਹੁੰਦੀ ਆ?
ਅੱਛਾ ਯਾਰ, ਮਾਂ ਨੇ ਤੈਨੂੰ ਇਹ ਗੱਲ ਕਹੀ ਆ? ਯਕੀਨ ਜਿਹਾ ਤਾਂ ਆਉਂਦਾ ਨਹੀਂ ਹੈਗਾ ਗੱਲ ਤੇ ਯਾਰ ਵੀ ਮਾਂ ਇਹ ਗੱਲ ਕਹਿ ਸਕਦੀ ਆ।
ਸੱਚੀ ਤੁਸੀਂ ਮੇਰਾ ਯਕੀਨ ਕਰੋ, ਮੈਂ ਝੂਠ ਨਹੀਂ ਬੋਲਦੀ, ਮੰਮੀ ਨੇ ਖੁਦ ਆਪਦੇ ਮੂੰਹੋਂ ਮੈਨੂੰ ਇਹ ਗੱਲ ਕਹੀ ਆ।
ਉਹ ਕਮਲੀਏ, ਉਹ ਮਾਂ ਤੇ ਨਾ ਚੌੜ ਕਰਦੀ ਹੋਣੀ। ਓਏ ਉਹ ਐਂ ਦੇਖਦੀ ਆ ਵੀ ਦੇਖਾਂ ਮੇਰੀ ਨੂੰਹ ਦਾ ਸੁਭਾਅ ਕਿਹੋ ਜਿਹਾ, ਮੇਰੀ ਗੱਲ ਦਾ ਗੁੱਸਾ ਕਰਦੀ ਆ ਕਿ ਨਹੀਂ। ਤੂੰ ਆਪ ਦੇਖ, ਘਰੇ ਬੈੱਡ ਵੀ ਹੈਗਾ, ਕੁਰਸੀਆਂ ਵੀ ਨੇ, ਟੇਬਲ ਟੂਬਲ ਸਾਰਾ ਕੁਝ ਏਡੀ ਜੱਡ ਹੈ, ਫਰਿੱਜ ਵੀ ਸੁੱਖ ਨਾਲ ਆਪਣੇ ਹੈਗਾ, ਕੱਪੜੇ ਧੋਣ ਮਸ਼ੀਨ ਵੀ ਹੈ, ਫੇਰ ਆਪਾਂ ਨੂੰ ਭਲਾ ਸਾਰੇ ਸਮਾਨ ਦੀ ਕੀ ਲੋੜ ਹੈ? ਓਏ ਨਾਲੇ ਜੇ ਸਮਾਨ ਦੀ ਲੋੜ ਹੁੰਦੀ ਹੋਣੀ ਵੀ ਸੀ ਨਾ, ਤਾਂ ਮਾਂ ਨੇ ਪਹਿਲਾਂ ਹੀ ਕਹਿ ਦੇਣਾ ਸੀਗਾ ਵੀ ਵੀ ਸਾਨੂੰ ਤਾਂ ਚਾਹੀਦਾ, ਮੈਂ ਤਾਂ ਆਪਦੇ ਮੁੰਡੇ ਦਾ ਵਿਆਹ ਤਾਂ ਕਰੂੰਗੀ। ਪਹਿਲਾਂ ਮਾਂ ਨੇ ਕੋਈ ਸ਼ਰਤ ਰੱਖੀ? ਨਹੀਂ ਰੱਖੀ ਨਾ। ਉਹ ਮਾਂ ਤੈਨੂੰ ਮਜ਼ਾਕ ਕਰੀ ਜਾਂਦੀ ਆ, ਐਵੇਂ ਨਾ ਫਿਕਰ ਕਰ ਤੂੰ, ਠੀਕ ਹੈ?
ਪਰ ਤੁਸੀਂ ਆਪ ਹੀ ਦੱਸੋ, ਦੇਖਿਓ ਇਹੋ ਜਿਹਾ ਮਜ਼ਾਕ ਕੌਣ ਕਰਦਾ ਹੁੰਦਾ ਭਲਾ?
ਓਹੋ, ਤੂੰ ਮੇਰੀ ਗੱਲ ਸੁਣ, ਜੇ ਤਾਂ ਮੰਮੀ ਨੇ ਅੱਗੇ ਤੋਂ ਇਹੋ ਜਿਹੀ ਗੱਲ ਤੇ ਨਾ ਛੇੜੀ, ਫੇਰ ਤਾਂ ਆਪਾਂ ਮੰਨ ਲਾਂਗੇ ਵੀ ਮਾਂ ਮਜ਼ਾਕ ਨਹੀਂ ਕਰ ਰਹੀ, ਉਹ ਸੀਰੀਅਸ ਹੈ ਇਸ ਮੁੱਦੇ ਤੇ।
ਹੂੰ ਹੂੰ
ਪਰ ਜੇ ਅੱਗੇ ਤੋਂ ਨਾ ਛੇੜੀ, ਫਿਰ ਤਾਂ ਮਜ਼ਾਕ ਹੀ ਆ ਨਾ। ਕਿਉਂ ਟੈਨਸ਼ਨ ਲਈ ਜਾਨੀ ਆ? ਉਹ ਮੈਂ ਕਮਲੀ ਤੇਰੇ ਨਾਲ ਆ।
ਮੈਂ ਤਾਂ ਸੱਚੀ ਸੋਚਾਂ 'ਚ ਪੈ ਗਈ ਸੀ ਵੀ ਮੈਂ ਤਾਂ ਮੰਮੀ ਨੂੰ ਇੰਨੀ ਚੰਗੀ ਸਮਝਦੀ ਹਾਂ ਤੇ ਮੰਮੀ ਮੇਰੇ ਨਾਲ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ।
ਓਏ ਮੰਮੀ ਬਹੁਤ ਜ਼ਿਆਦਾ ਚੰਗੀ ਹੈ, ਠੀਕ ਹੈ?
ਹੂੰ।
ਤੈਨੂੰ ਹਜੇ ਮਾਂ ਦਾ ਸੁਭਾਅ ਦਾ ਹੌਲੀ ਪਤਾ ਲੱਗੂਗਾ। ਮਾਂ ਥੋੜ੍ਹੀ ਜਿਹੀ ਮਜ਼ਾਕਿਆ ਵੀ ਹੈ, ਮਜ਼ਾਕ ਕਰ ਜਾਂਦੀ ਹੈ ਕਈ ਵਾਰ।
ਚਲ ਕੋਈ ਨਾ।
ਨਾਲੇ ਹੁਣ ਮੇਰੀ ਗੱਲ ਸੁਣ, ਮੈਂ ਨਹਾ ਲਾਂ ਛੇਤੀ ਤੇ ਦੋ ਫੁਲਕੇ ਲਾ ਲਾ ਯਾਰ, ਭੁੱਖ ਬਹੁਤ ਲੱਗੀ, ਫਿਰ ਰੋਟੀ ਖਾ ਲਾਂਗੇ ਆਪਾਂ।
ਠੀਕ ਆ,
ਠੀਕ ਹੈ? ਸਵੇਰੇ ਫੇਰ ਕੰਮ ਤੇ ਜਾਣਾ ਮੈਂ।
ਕੋਈ ਗੱਲ ਨਹੀਂ।
ਹਾਂ ਚੱਲ ਠੀਕ ਹੈ।
ਸ਼ੁਕਰ ਆ ਇਹਨਾਂ ਨੇ ਤਾਂ ਵੈਸੇ ਮੇਰੀ ਟੈਨਸ਼ਨ ਜੀ ਲਾ ਹੀ ਦਿੱਤੀ ਦਿਮਾਗ ਤੋਂ, ਨਹੀਂ ਮੈਂ ਤਾਂ ਐਂ ਸੋਚੀ ਜਾਣਾ ਸੀ ਦਿਨ ਭਰ ਰਾਤ ਵੀ ਹਾਏ ਮੰਮੀ ਸਾਡੇ ਤੋਂ ਦਾਜ ਮੰਗਦੇ ਨੇ, ਸਾਡੇ ਕੋਲ ਤਾਂ ਇੰਨਾ ਪੈਸਾ ਵੀ ਨਹੀਂ ਹੈਗਾ, ਜਾਂ ਮੇਰਾ ਭਾਈ ਜਾਂ ਮੇਰੀ ਮਾਂ ਇਹੋ ਜਿਹਾ ਸਮਾਨ ਦੇ ਜਾਣਗੇ ਇੱਥੇ ਆ ਕੇ। ਪਰ ਇਹ ਬਹੁਤ ਚੰਗੇ ਨੇ ਸੱਚੀ, ਇਹਨਾਂ ਦੇ ਸਿਰ ਤੇ ਮੇਰੀ ਤਾਂ ਸਾਰੀ ਜ਼ਿੰਦਗੀ ਸੌਖੀ ਨਿਕਲ ਜੂ।
ਮਾਂ ਬੜੀ ਖੁਸ਼ ਲੱਗਦੀ ਐ, ਕੀ ਗੱਲ ਹੋ ਗਈ?
ਖੁਸ਼ ਨਾ ਹੋਵਾਂ ਹੋਰ ਕੀ ਕਰਾਂ। ਮੇਰੀ ਤਾਂ ਧੀ ਦਾ ਫੋਨ ਆਇਆ ਤੀ ਮਨਪ੍ਰੀਤ ਦਾ।
ਅੱਛਾ, ਲੱਗਦਾ ਮਨਪ੍ਰੀਤ ਭੈਣ ਵਧੀਆ ਖੁਸ਼ ਹੋਣੀ ਉੱਥੇ, ਤਾਂ ਹੀ ਹੱਸੀ ਜਾਂਦੀ ਹੈ।
ਹਾਂ। ਹੋਰ ਹਾਂ, ਕਹਿੰਦੀ ਮੈਨੂੰ ਤਾਂ ਮੇਰੀ ਸੱਸ ਵੀ ਵੀ ਇਹ ਘਰ ਵਾਲਾ ਵੀ ਬਹੁਤ ਵਧੀਆ ਪਿਆਰ ਕਰਦੇ ਨੇ। ਕਹਿੰਦੀ ਮੇਰਾ ਤਾਂ ਜੀ ਲੱਗਿਆ ਹੋਇਆ, ਮੇਰਾ ਤਾਂ ਆਉਣ ਨੂੰ ਵੀ ਨਹੀਂ ਜੀ ਕਰਦਾ ਉਰੇ।
ਚੱਲ ਵਧੀਆ ਮਾਂ, ਜੇ ਮਨਪ੍ਰੀਤ ਭੈਣ ਵਧੀਆ ਖੁਸ਼ ਹੈ, ਜਿਹੋ ਜਿਹਾ ਰਿਸ਼ਤਾ ਆਪਾਂ ਚਾਹੁੰਦੀ ਸੀ ਨਾ, ਦੇਖ ਲੈ ਪਰਮਾਤਮਾ ਨੇ ਇਹੋ ਜਿਹਾ ਘਰ ਮਿਲਿਆ ਤਾਂ ਆਪਾਂ ਨੂੰ।
ਹੋਰ ਪੁੱਤ, ਮੈਨੂੰ ਵੀ ਆਈ ਆ ਵੀ ਚੱਲ ਚੰਗਾ ਘਰ-ਬਾਰ ਮਿਲ ਗਿਆ, ਮੇਰੀ ਧੀ ਵੀ ਸੁੱਖ ਕੱਟ ਲੂਗੀ। ਉਰੇ ਤਾਂ ਪੁੱਤ ਤੁਹਾਡੇ ਨਾਲ ਆਈਓ ਹੁੰਦੀ ਆ, ਜਿੱਦਾਂ ਤੁਹਾਡਾ ਬਾਪ ਮਰਿਆ ਕਦੇ ਮੈਂ ਚੱਜ ਦਾ ਤੁਹਾਨੂੰ ਪਾਉਣ ਨੂੰ ਨਹੀਂ, ਹੰਢਾਉਣ ਨੂੰ ਨਹੀਂ। ਚੱਲ ਹੁਣ ਚੰਗਾ ਘਰ-ਬਾਰ ਮਿਲ ਗਿਆ ਉਹਨੂੰ।
ਉਹ ਚੱਲ ਮਾਂ, ਘਰ-ਬਾਰ ਤਾਂ ਵਧੀਆ ਆਪਾਂ ਨੂੰ ਚੰਗਾ ਮਿਲਿਆ ਜਿਹੜਾ ਮਿਲਿਆ ਹਨਾ। ਤੂੰ ਬੰਦੇ ਵੀ ਦੇਖ ਲੈ ਕਿੰਨੇ ਚੰਗੇ ਨੇ, ਉਹਦੀ ਸੱਸ ਕਿੰਨੀ ਚੰਗੀ ਹੈ, ਮਨਪ੍ਰੀਤ ਨਾਲ ਕਿੰਨੇ ਵਧੀਆ ਸੁਭਾਅ ਨਾਲ ਰਹਿੰਦੀ ਹੈ, ਦੱਸ।
ਚੱਲ ਪੁੱਤ, ਉਹਨੂੰ ਤਾਂ ਘਰ-ਬਾਰ ਵਧੀਆ ਮਿਲ ਗਿਆ, ਹੁਣ ਮੈਨੂੰ ਤਾਂ ਤੇਰੀ ਸੋਚ ਆ ਵੀ ਤੈਨੂੰ ਵੀ ਵਧੀਆ ਕੁੜੀ ਮਿਲ ਜਵੇ ਕੋਈ।
ਲੈ ਦੱਸ।
ਬਸ ਕਹਿ ਦਿੰਦੇ ਨੇ ਮਾਵਾਂ ਨੂੰ ਤਾਂ ਇਹੀ ਹੁੰਦਾ ਏ ਵੀ ਚੰਗਾ ਧੀ ਪੁੱਤ ਆ ਜਾਵੇ, ਘਰ ਸਾਂਭ ਲਵੇ।
ਉਹ ਹਜੇ ਕੀ ਹੋਇਆ ਮਾਂ ਵਿਆਹ ਨੂੰ, ਹਜੇ ਕਿੰਨੀ ਕੁ ਉਮਰ ਹੋਈ ਆ, ਹਜੇ ਤਾਂ ਮੈਂ ਬਹੁਤ ਸਾਰਾ ਕਮਾਉਣਾ, ਕੋਈ ਹੋਰ ਮਤਲਬ ਵਧੀਆ ਘਰ-ਬਾਰ ਬਣਾਵਾਂਗੇ, ਫੇਰ ਕਿਤੇ ਜਾ ਕੇ ਸੋਚਾਂਗੇ, ਦੱਸ।
ਚੱਲ ਪੁੱਤ, ਹੁਣ ਤੂੰ ਵਧੀਆ ਪੜ੍ਹ ਲਿਖ ਤਾਂ ਗਿਆ, ਨੌਕਰੀ ਵੀ ਮਿਲੇ ਜਾਊਗੀ ਕੋਈ।
ਉਹ ਤਾਂ ਠੀਕ ਹੈ ਮਾਂ, ਮੈਂ ਤਾਂ ਐਂ ਸੋਚਦਾ ਵੀ ਸਾਰੀਆਂ ਆਪਣੀ ਭੈਣ ਵਰਗੀਆਂ ਚੰਗੀਆਂ ਥੋੜੀਆਂ ਹੁੰਦੀਆਂ ਨੇ, ਜੇ ਕੱਲ ਨੂੰ ਕੋਈ ਕਲੇਸ਼ਣ ਆ ਗਈ, ਉਹ ਤੇਰੇ ਨਾਲ ਕਲੇਸ਼ਾ ਰੱਖਿਆ ਕਰੂ, ਉਹ ਤਾਂ ਤਾਂ ਹੀ ਨਹੀਂ ਵਿਆਹ ਕਰਾਉਂਦਾ।
ਚੱਲ ਤੂੰ ਵੀ ਕੁਝ ਚੰਗਾ ਸੋਚ ਲਿਆ ਕਰ। ਤੈਨੂੰ ਮੈਂ ਕਹਿੰਦੀ ਆ ਵੀ ਉਹ ਤਾਂ ਚੰਗੀ ਆਊਗੀ, ਤੂੰ ਕਿਹਾ ਕਰੇਂਗਾ ਵੀ ਮਾਂ ਨਾਲ ਲੜਿਆ ਕਰ।
ਉਹ ਮੈਂ ਕਾਹਨੂੰ ਕਹਿਣਾ, ਮੈਂ ਤਾਂ ਇਹ ਸੋਚਦਾ ਵੀ ਮੇਰੀ ਪਿਆਰੀ ਮਾਂ ਨੂੰ ਕੋਈ ਦੁੱਖ ਦੇਣ ਵਾਲੀ ਨਾ ਆਵੇ, ਇਹ ਸੋਚਦਾ ਮੈਂ, ਦੱਸ।
ਚੱਲ ਪੁੱਤ, ਸਭ ਕੁਝ ਠੀਕ ਹੀ ਹੋਊਗਾ। ਸਭ ਤੋਂ ਬੜਾ ਬੋਝ ਤਾਂ ਕਹਿ ਦਿੰਦੇ ਨੇ ਧੀ ਦਾ ਹੁੰਦਾ। ਚੱਲ ਉਹ ਬਾਹਰ ਚੋਂ ਉੱਠ ਗਈ, ਹੁਣ ਆਪਾਂ ਨੂੰ ਕੋਈ ਉਹ ਨਹੀਂ ਹੈਗਾ।
ਹੂੰ ਚਲ ਉਹ ਚੱਲ ਆਪਣੀ ਭੈਣ ਵੀ ਘਰੇ ਸੁਖੀ ਹੈ, ਤੂੰ ਮੈਂ ਉਹਦਾ ਨਾ ਬਾਹਲਾ ਸੋਚਿਆ ਕਰ ਹਨਾ, ਪਰਮਾਤਮਾ ਨੇ ਜਿਹੋ ਜਿਹਾ ਮਿਲਿਆ ਤਾਂ ਵਧੀਆ ਸੁਖੀ ਹੈ। ਚੱਲ ਚੰਗਾ, ਹੁਣ ਮੈਨੂੰ ਵੀ ਜਾਣ ਦੇ, ਉਰੇ ਗੱਲਾਂ ਚਲਾ ਲੈ, ਮੈਂ ਤਾਂ ਜਾ ਕੇ ਕਰ ਪੜਾਈ।
ਰੋਟੀ ਖਾ ਲਈ ਤੀ ਤੈਂ?
ਰੋਟੀ ਤਾਂ ਮੈਂ ਖਾ ਆਇਆ ਸੀਗਾ।
ਚੱਲ ਠੀਕ ਆ ਫਿਰ ਹਨਾ, ਟਾਈਮ ਨਾਲ ਆ ਜੀ ਪੁੱਤ।
ਲੈ। ਹੈਲੋ।
ਹਾਂ ਮਨਪ੍ਰੀਤ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਵਧੀਆ ਮੰਮੀ, ਤੁਸੀਂ ਦੱਸੋ ਤੁਹਾਡਾ ਕੀ ਹਾਲ ਆ? ਵੀਰਾ ਕਿਵੇਂ ਆ?
ਸਾਰੇ ਠੀਕ ਆ ਅਸੀਂ ਤਾਂ। ਮੇਰੀ ਗੱਲ ਸੁਣ, ਤੈਨੂੰ ਸਾਡੀ ਯਾਦ ਨਹੀਂ ਆਉਂਦੀ?
ਅੱਛਾ। ਹਾਂਜੀ।
ਕਿਆ ਦਿਨ ਹੋ ਗਏ ਫੋਨ ਹੀ ਨਹੀਂ ਕਰਿਆ।
ਉਹ ਮੰਮੀ, ਯਾਦ ਤਾਂ ਬਹੁਤ ਆਉਂਦੀ ਆ, ਤੁਹਾਨੂੰ ਪਤਾ ਨਾ ਬਸ ਘਰ ਦੇ ਕੰਮਾਂ ਕਾਰਾਂ 'ਚ ਮੈਂ ਫੋਨ ਵੱਲ ਘੱਟ ਧਿਆਨ ਦਿੰਦੀ ਆ ਥੋੜਾ ਜਿਹਾ। ਤੇ ਨਾਲੇ ਤੁਸੀਂ ਕਿਹੜਾ ਫਿਰ ਆਪ ਦੀ ਆਪ ਲਾ ਲਿਆ।
ਚੱਲ ਪੁੱਤ, ਮੇਰੀ ਗੱਲ ਸੁਣ, ਮੈਨੂੰ ਤਾਂ ਐਂ ਸੀ ਚੱਲ ਸੌ ਆਇਆ ਗਿਆ ਹੁੰਦਾ ਹੈ, ਚੰਗਾ ਜਿਹਾ ਨੀ ਲੱਗਦਾ ਮੈਂ ਫੋਨ ਕਰੀ ਜਾਵਾਂ।
ਲੈ ਮੰਮੀ, ਤੁਸੀਂ ਕੋਈ ਓਪਰੇ ਹੋ? ਤੁਸੀਂ ਤਾਂ ਸਗੋਂ ਮੇਰੇ ਆਪ ਦੇ ਹੋ, ਤੁਸੀਂ ਤਾਂ ਫੋਨ ਲਾ ਹੀ ਸਕਦੇ ਹੋ, ਹਾਲ ਚਾਲ ਤਾਂ ਬੰਦੇ ਨੇ ਪੁੱਛਣਾ ਹੀ ਹੁੰਦਾ।
ਚੱਲ ਆ ਤਾਂ ਛੱਡ, ਐਂ ਦੱਸ ਤੇਰਾ ਜੀ ਲੱਗ ਗਿਆ?
ਹਾਂਜੀ ਮੰਮੀ, ਜੀ ਤਾਂ ਲੱਗ ਗਿਆ, ਪਰ ਤੁਹਾਨੂੰ ਪਤਾ ਆਪਦੇ ਘਰ ਦੀ ਯਾਦ ਤਾਂ ਬੰਦੇ ਨੂੰ ਆਉਂਦੀ ਹੁੰਦੀ ਆ। ਪਰ ਨਾ ਇਹ ਦੋਨੇ ਜਾਣੇ ਬਹੁਤ ਵਧੀਆ ਨੇ, ਨਾਲੇ ਮੰਮੀ ਜੀ ਤੇ ਨਾਲੇ ਇਹ।
ਤੇ ਜੀ ਚੱਲ ਪੁੱਤ ਵਧੀਆ ਏ, ਇਹੀ ਤਾਂ ਮੈਂ ਚਾਹੁੰਦੀ ਸੀ ਕਿ ਤੈਨੂੰ ਸਹੁਰਾ ਪਰਿਵਾਰ ਵਧੀਆ ਮਿਲ ਜਵੇ, ਨਾਲੇ ਮੇਰੀ ਵੀ ਪੁੱਤ ਟੈਨਸ਼ਨ ਦੂਰ ਹੋ ਜਾਊ।
ਬਸ ਮੰਮੀ, ਤੁਸੀਂ ਮੇਰੀ ਟੈਨਸ਼ਨ ਤਾਂ ਲੈਣੀ ਹੀ ਛੱਡ ਦਿਓ, ਇਹ ਸਮਝ ਲਓ ਵੀ ਤੁਹਾਡੀ ਕੁੜੀ ਤਾਂ ਕੋਈ ਹੈ ਹੀ ਨਹੀਂ ਸੀ। ਹੁਣ ਤਾਂ ਬਸ ਤੁਸੀਂ ਵੀਰੇ ਦੀ ਟੈਨਸ਼ਨ ਲਓ।
ਲੈ ਪੁੱਤ, ਉਹਦੀ ਵੀ ਟੈਨਸ਼ਨ ਹੈਗੀ ਆ, ਪਰ ਤੇਰੇ ਨਾਲ ਵੀ ਤਾਂ ਉਹੀ ਪਿਆਰ ਆ ਮੇਰਾ, ਤੈਨੂੰ ਮੈਂ ਭੁੱਲ ਜੂੰਗੀ ਮੈਂ?
ਉਹ ਮੈਂ ਤੁਹਾਨੂੰ ਭੁੱਲਣ ਨੂੰ ਨਹੀਂ ਕਹਿੰਦੀ, ਮੰਨ ਲਓ ਜਿਹੜੀਆਂ ਤੁਸੀਂ ਮੇਰੀਆਂ ਮਾੜੀਆਂ ਮਾੜੀਆਂ ਗੱਲਾਂ ਦਿਲ 'ਚ ਲੈ ਕੇ ਬੈਠ ਜਾਂਦੇ ਸੀ ਨਾ ਵੀ ਹਾਏ ਮੇਰੀ ਮਨਪ੍ਰੀਤ ਦਾ ਵਿਆਹ ਕਿਵੇਂ ਹੋਊਗਾ, ਮੇਰੀ ਮਨਪ੍ਰੀਤ ਕਿਹੜੇ ਘਰੇ ਵਿਆਹੀ ਜਾਊਗੀ, ਇਹਨੂੰ ਕਿਹੋ ਜਿਹੇ ਜੀ ਮਿਲਣਗੇ, ਇਸ ਪੱਖੋਂ ਕਹਿੰਦੀ ਆ, ਇਸ ਪੱਖੋਂ ਹੁਣ ਤੁਸੀਂ ਜਮਾਂ ਟੈਨਸ਼ਨ ਫ੍ਰੀ ਹੋ।
ਉਹ ਤਾਂ ਪੁੱਤ ਹੈਗੀ ਆ, ਬਾਕੀ ਮੈਨੂੰ ਪਤਾ ਹੀ ਸੀ ਮੇਰੀ ਸਿਆਣੀ ਧੀ ਤਾਂ ਅੱਗੇ ਤੇ ਜਾ ਕੇ ਰਿਸ਼ਤੇ 'ਚ ਵੜ ਜੂਗੀ।
ਚਲ ਠੀਕ ਆ ਮੰਮੀ, ਫਿਰ ਮੈਂ ਕੰਮ ਕਰਕੇ ਨਾ ਫੇਰ ਫੋਨ ਲਾਊਂ।
ਰਹਿ ਲੂਗੀ ਵਧੀਆ। ਚੱਲ ਠੀਕ ਆ ਪੁੱਤ, ਕਰ ਲਿਆ ਕਰ ਫੋਨ।
ਚੰਗਾ। ਅੱਛਾ ਮੰਮੀ।
ਕਿਹਦਾ ਫੋਨ ਆ ਮਨਪ੍ਰੀਤ?
ਮੰਮੀ, ਮੰਮੀ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦੀ ਫਿਰ?
ਹਾਂਜੀ, ਕੁਛ ਨਹੀਂ, ਬਸ ਮੰਮੀ ਤਾਂ ਹਾਲ ਚਾਲ ਹੀ ਪੁੱਛਦੇ ਸੀ, ਕਹਿੰਦੇ ਕਿਵੇਂ ਤੇਰਾ ਆਖੇ ਜੀ ਲੱਗ ਗਿਆ ਇੱਥੇ? ਮੈਂ ਕਿਹਾ ਹਾਂਜੀ।
ਅੱਛਾ, ਲੈ ਫਿਰ ਮੇਰੀ ਗੱਲ ਕਰਾ ਦਿੰਦੀ।
ਓਹੋ ਮੰਮੀ, ਉਦੋਂ ਨੂੰ ਤਾਂ ਮੈਂ ਫੋਨ ਹੀ ਕੱਟ ਗਈ ਸੀ। ਕੋਈ ਗੱਲ ਨਹੀਂ, ਜੇ ਤੁਸੀਂ ਗੱਲ ਕਰਨੀ ਹੈ ਮੈਂ ਹੁਣ ਲਾ ਦਿੰਨੀ ਆ।
ਨਾ ਨਾ, ਚੱਲ ਤੂੰ ਮੈਨੂੰ ਐਂ ਦੱਸ, ਤੈਂ ਗੱਲ ਕਰ ਲਈ ਤੇਰੀ ਮਾਂ ਨਾਲ?
ਹਾਂਜੀ ਮੰਮੀ, ਗੱਲ ਤਾਂ ਹੁਣੇ ਆਵੇ ਕਰਕੇ ਤਾਂ ਹਟੀ ਆ।
ਆ ਤਾਂ ਕਰਕੇ ਹਟੀ ਐਂ, ਵੀ ਐਂ ਦੱਸਿਆ ਵੀ ਕਦੋਂ ਆਉਣਗੇ ਸਮਾਨ ਸਮੂਨ ਛੱਡਣ?
ਨਹੀਂ ਮੰਮੀ, ਇਹਦੇ ਬਾਰੇ ਤਾਂ ਮੈਂ ਕੋਈ ਗੱਲ ਨਹੀਂ ਕਰੀ, ਤੁਹਾਨੂੰ ਕਹੀ ਤਾਂ ਜਾਂਦੀ ਆ ਵੀ ਮੈਂ ਤਾਂ ਬਸ ਨਾਰਮਲ ਹਾਲ ਚਾਲ ਪੁੱਛਿਆ ਸੀ ਮੰਮੀ ਤੋਂ।
ਲੈ ਨਾ ਫਿਰ ਜੇ ਕਰੀ ਨਹੀਂ ਤਾਂ ਕਰੇਂਗੀ ਕਦੋਂ? ਗੱਲ ਕਰ ਬਾਈ, ਸਮਾਨ ਛੱਡ ਕੇ ਜਾਣ। ਇੱਥੇ ਸਰੀਕੇ ਵਾਲੇ ਦੇਖ ਕੀ ਕੀ ਕਹਿੰਦੇ ਨੇ ਵੀ ਤੁਹਾਡੀ ਬਹੂ ਦਾ ਸਮਾਨ ਨਹੀਂ ਆਇਆ।
ਮੰਮੀ, ਮੈਨੂੰ ਤਾਂ ਲੱਗਿਆ ਸੀ ਵੀ ਤੁਸੀਂ ਵੈਸੇ ਹੀ ਮੇਰੇ ਤੋਂ ਮਜ਼ਾਕ ਨਾਲ ਪੁੱਛਦੇ ਹੋ।
ਇਹ ਮਜ਼ਾਕ ਹੁੰਦਾ ਹੈਗਾ? ਮਜ਼ਾਕ ਵਾਲੀਆਂ ਹੋਰ ਗੱਲਾਂ ਬਥੇਰੀਆਂ ਹੁੰਦੀਆਂ ਨੇਗੀਆਂ। ਮੈਂ ਤੈਨੂੰ ਐਂ ਕਿਹਾ ਤੀ ਵੀ ਭਾਈ ਦੇਖ, ਸਰੀਕੇ 'ਚ ਮੈਂ ਵੀ ਰਹਿਣਾ ਗਾ, ਹੁਣ ਮਾੜਾ ਮੋਟਾ ਨੱਕ ਬੁੱਲ ਤਾਂ ਲਾਉਣਗੇ ਹੀ ਅਗਲੇ।
ਕੋਈ ਗੱਲ ਨਹੀਂ ਮੰਮੀ, ਜੇ ਮੈਨੂੰ ਮੰਮੀ ਦਾ ਫੇਰ ਫੋਨ ਆਇਆ ਨਾ, ਮੈਂ ਪੱਕਾ ਇਹ ਗੱਲ ਕਰ ਲੂੰਗੀ।
ਨਾ ਫੇਰ ਕਦੋਂ ਗੱਲ ਕਰੇਂਗੀ ਤੂੰ? ਹੁਣ ਗੱਲ ਨਹੀਂ ਕਰਨੀ ਤੀ ਤਾਂ ਮੈਨੂੰ ਨਹੀਂ ਪਤਾ, ਹੁਣੀ ਫੋਨ ਲਾ ਕੇ ਗੱਲ ਕਰ। ਅੱਜ ਛੱਡਣਾ ਸਮਾਨ ਆਉਂਦੇ ਨੇ ਕਿ ਕੱਲ ਨੂੰ ਛੱਡਣ ਆਉਂਦੇ ਨੇ ਉਹ?
ਮੰਮੀ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਨਹੀਂ ਇਹ ਗੱਲ ਕਰ ਸਕਦੀ। ਨਾਲੇ ਤੁਹਾਨੂੰ ਪਤਾ ਹੁਣ ਤਾਂ ਵੀਰਾ ਵੀ ਘਰੇ ਨਹੀਂ ਹੋਣਾ, ਮੈਂ ਵੀਰੇ ਨਾਲ ਗੱਲ ਕਰਕੇ ਦੱਸ ਦੂੰ ਤੁਹਾਨੂੰ।
ਨਾ ਮੈਨੂੰ ਐ ਦੱਸ ਨੀ, ਵੀਰਾ ਤੇਰਾ ਗਾਹਾਂ ਦੀ ਡੀਸੀ ਲੱਗਿਆ ਹੋਇਆਗਾ, ਇੱਥੇ ਗਲੀਆਂ 'ਚ ਉਹ ਭੌਂਕਦਾ ਫਿਰਦਾ ਹੁੰਦਾ ਨਾ, ਇੰਨਾ ਉਹਨਾਂ ਨੂੰ ਆਪ ਤੋਂ ਸ਼ਰਮ ਨਹੀਂ ਆਉਂਦੀ? ਪੁੱਤ ਵਾਲੇ ਤਾਂ ਕਹਿੰਦੇ ਹੁੰਦੇ ਨੇ ਵੀ ਭਾਈ ਕੋਈ ਨਾ ਚੱਲ ਸਰਜੂ ਸਾਨੂੰ ਤਾਂ, ਫਿਰ ਧੀ ਵਾਲਿਆਂ ਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਕੁਸਤਾ ਦੇ ਕੇ ਜਾਂਦੇ ਤੂੰ ਔਰਤੀ ਉੜਦੇ ਪੱਲੇ ਜਾ ਕੇ।
ਮੰਮੀ ਆਏਂ ਮੰਗ ਕੇ ਕੌਣ ਮੂੰਹੋਂ ਸਮਾਨ ਲੈਂਦਾ ਹੁੰਦਾ?
ਮਾਂ ਕੀ ਹੋ ਗਿਆ? ਕਾਹਤੋਂ ਤੜਕੇ ਕਲੇਸ਼ ਪਾਇਆ ਤਾਂ ਘਰੇ?
ਤੂੰ ਚੁੱਪ ਕਰ ਜਾਵੇ। ਮੈਨੂੰ ਪਤਾ ਵੀ ਮੰਗ ਕੇ ਸਮਾਨ ਨਹੀਂ ਲੈਂਦੇ ਹੁੰਦੇ, ਪਰ ਆਪ ਨੇ ਵੀ ਅਗਲੇ ਨੇ ਸਮਾਨ ਦੇ ਕੇ ਜਾਣਾ ਸੀ। ਮਾੜਾ ਮੋਟਾ ਤਾਂ ਸੰਗ ਸ਼ਰਮ ਮੰਨਦੇ, ਘੱਟੋ ਘੱਟ ਕੁੜੀਆਂ ਕਤਰੀਆਂ ਵਾਲਾ ਸਮਾਨ ਤਾਂ ਦੇ ਕੇ ਜਾਂਦੇ। ਜੇ ਤਾਂ ਮੈਂ ਮੰਗ ਲੈਂਦੀ ਵੀ ਕਿੱਲੇ ਦਾ ਡੇਢ ਲੱਖ ਦਿਓ ਭਾਈ, ਫਿਰ ਤਾਂ ਹੋ ਜਾਂਦੇ ਠੰਡੇ ਸੀਲੇ, ਨਾਲੇ ਮੇਰੀ ਝੋਲੀ ਭਰ ਕੇ ਜਾਂਦੇ। ਹੁਣ ਜਿਹੜਾ ਤੇਰਾ ਆਮ ਕੁੜੀਆਂ ਦਾ ਸਮਾਨ ਹੁੰਦਾ, ਉਹ ਵੀ ਨਹੀਂ ਦੇ ਕੇ ਗਏ।
ਮੰਮੀ ਜੇ ਤੁਹਾਨੂੰ ਦਾਜ ਹੀ ਚਾਹੀਦਾ ਸੀ, ਤੁਸੀਂ ਘੱਟੋ ਘੱਟ ਆਪਦੇ ਮੂੰਹੋਂ ਇੱਕ ਵਾਰੀ ਬੋਲਦੇ ਤਾਂ ਸਹੀ ਵੀ ਸਾਨੂੰ ਦਾਜ ਚਾਹੀਦਾ। ਸਾਡੇ ਨਾਲ ਤਾਂ ਗੱਲ ਪੂਰੀ ਕਰ ਲੈਂਦੇ ਵੀ ਹਾਂ ਅਸੀਂ ਦਾਜ ਹੀ ਲੈਣਾ, ਫਿਰ ਤੁਸੀਂ ਸਾਡੇ ਨਾਲ ਰਿਸ਼ਤਾ ਕਾਹਨੂੰ ਜੋੜਿਆ ਸੀ? ਤੁਸੀਂ ਉਹਦੇ ਹੀ ਗੱਲ ਪ- ਪੂਰੀ ਕਰ ਲੈਂਦੇ।
ਮ- ਮਨਪ੍ਰੀਤ ਤੂੰ ਚੁੱਪ ਕਰ। ਮਾਂ ਤੂੰ ਕੀ ਕੀ ਗੱਲਾਂ ਲੈ ਕੇ ਬੈਠੀ ਨਹੀਂ ਆ?
ਨਾ ਮੈਂ
ਤੂੰ ਕੱਲ ਦੀ ਕੱਲ ਇਹਨੂੰ ਕਿਹਾ ਵਿਚਾਰੀ ਨੂੰ।
ਮੈਂ ਮੈਂ ਕਹਿਤਾ ਫੇਰ ਚੁੱਪ ਕਰ ਜਾ ਤੂੰ, ਮੇਰੀ ਗੱਲ ਸੁਣ ਲੈ। ਪੜਾਇਆ ਤੈਨੂੰ, ਪਾਲਿਆ ਤੈਨੂੰ, ਬਥੇਰੇ ਖਰਚੇ ਕਰੇ ਨੇ ਤੇਰੇ ਤੇ।
ਪਰ ਮਾਂ ਜਦੋਂ ਆਪਾਂ ਦਾਜ ਦਹੇਜ ਦੀ ਗੱਲ ਪਹਿਲੇ ਦਿਨ ਨਹੀਂ ਕਰੇਗੀ, ਹੁਣ ਕਾਹਤੋਂ ਕਹੀ ਜਾਨੀ ਵਿਚਾਰੀ ਨੂੰ?
ਦਾਜ ਦਹੇਜ ਤਾਂ ਮੈਂ ਫੇਰ ਮੰਨਦੀ ਵੀ ਭਾਈ ਮੈਂ ਕਹਿ ਦਿੰਦੀ ਵੀ ਇੱਕ ਕਿੱਲੇ ਮਗਰ ਡੇਢ ਲੱਖ ਰੁਪਏ ਚੱਲਦਾ ਭਾਈ ਦਿਓ, ਸਾਡੇ ਸੱਤ ਕਿੱਲੇ ਨੇ, ਦੇਖ ਲੈ ਕਿੰਨੇ ਲੱਖ ਬਣਦਾ ਹੈਗਾ। ਤੂੰ ਤਾਂ ਹੱਦ ਹੀ ਕਰਤੀ ਜਮੀ।
ਮਾਂ ਤੈਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਾਂ ਅੰਦਰ ਵਗ ਜਾ, ਕਲੇਸ਼ ਨਾ ਪਾ।
ਜੇ ਮੰਮੀ ਸਾਨੂੰ ਤੁਹਾਡੇ ਆਹ ਰੂਪ ਦਾ ਪਤਾ ਹੁੰਦਾ ਨਾ, ਬੇਸ਼ੱਕ ਮੈਂ ਜਮਾਂ ਹੀ ਜਿਹਦੇ ਕੋਲ ਇੱਕ ਕਿੱਲਾ ਵੀ ਨਾ ਹੁੰਦਾ ਨਾ, ਉਹਦੇ ਨਾਲ ਵਿਆਹ ਕਰਵਾ ਲੈਂਦੀ, ਪਰ ਮੈਂ ਇੱਥੇ ਨਹੀਂ ਕਰਾਉਂਦੀ ਸੀ।
ਅੱਛਾ ਫਿਰ ਨਾ ਕਰਾਉਂਦੀ, ਹੁਣ ਵਗ ਜਾ। ਹੁਣ ਕੀ ਮੈਂ ਤੈਨੂੰ ਉਹ ਪਾ ਕੇ ਰੱਖਿਆ ਕੋਈ?
ਚੱਲ ਬੱਸ ਮਾਂ, ਚੁੱਪ ਵੀ ਕਰ ਜਾ।
ਕਿਉਂ ਚੁੱਪ ਕਰ ਜਾ? ਕੀ ਗੱਲ ਹੈ ਭਾਈ? ਕਿਉਂ ਨਾ ਕਹਾਂ ਮੈਂ ਇਹਨੂੰ? ਹੁਣ ਮੈਨੂੰ ਸਰੀਕੇ ਵਾਲੀਆਂ ਸਾਰੀਆਂ ਪੁੱਛਦੀਆਂ ਨੇ ਵੀ ਸਮਾਨ ਤੇਰੀ ਨੂੰਹ ਦਾ ਕਦੋਂ ਆਊ, ਕਦੋਂ ਆਊ, ਕੀ ਕਹਾਂ ਮੈਂ?
ਤੇ ਤੂੰ ਕਹਿ ਦੇ ਸਮਾਨ ਕਿ ਅਸੀਂ ਭਾਈ ਲਿਆ ਹੀ ਨਹੀਂ ਹੈਗਾ।
ਅੱਛਾ ਮੈਂ ਕਹਿੰਦਾ ਵੀ ਸਮਾਨ ਲੈ ਆਈ ਨਹੀਂ, ਤੂੰ ਤਾਂ ਇਹ ਵੀ ਕਹੇਗਾ ਵੀ ਐਂ ਕਹਦੇ ਵੀ ਸਮਾਨ ਦੇ
ਮਾਂ
ਮੰਮੀ ਮੰਮੀ ਰੱਬ ਦਾ ਵਾਸਤਾ ਪਲੀਜ਼ ਤੁਸੀਂ ਮੇਰੇ ਘਰਦਿਆਂ ਦੀ ਇੰਨੀ ਵੀ ਬੇਇੱਜ਼ਤੀ ਨਾ ਕਰੋ।
ਪੈਸੇ ਦੇ ਤੇ।
ਇੰਨੇ ਵੀ ਨਹੀਂ ਗਏ ਗੁਜ਼ਰੇ ਹੈਗੇ ਮੇਰੇ ਘਰ ਦੇ।
ਨਾਲੇ।
ਜੇ ਤੇਰੇ ਘਰ ਦੇ ਦੀ ਇੱਜ਼ਤ ਕਰਾਉਣੀ ਹੈ ਨਾ, ਤਾਂ ਇੱਕ ਗੱਲ ਇੱਥੇ ਬਿਠਾ ਲੈ ਦਿਮਾਗ 'ਚ, ਉਹਨਾਂ ਨੂੰ ਕਹਿ ਦੇ ਸਮਾਨ ਛੱਡ ਕੇ ਜਾਣ ਜਿਹੜਾ ਕੁੜੀਆਂ ਕਤਰੀਆਂ ਦਾ ਹੁੰਦਾ, ਟਰੱਕ ਭਰ ਕੇ ਜਾਂ ਦੋ ਟਰਾਲੀਆਂ ਭਰ ਕੇ। ਸੁਣ ਗਈ?
ਮਨਪ੍ਰੀਤ ਚੁੱਪ ਕਰ ਜਾ, ਮੈਨੂੰ ਪਤਾ ਨਹੀਂ ਸੀਗਾ ਯਾਰ ਵੀ ਮਾਂ ਦਾਜ ਵਾਲੀ ਗੱਲ ਲੈ ਕੇ ਸੱਚੀ ਮੁੱਚੀ ਸੀਰੀਅਸ ਹੈ। ਮੈਨੂੰ ਤਾਂ ਐਸੀ ਕਿ ਨਾ ਮਜ਼ਾਕ ਕਰਦੀ ਹੈ ਮੇਰੀ ਮਾਂ।
ਸੱਚੀ ਨਹੀਂ ਮੈਨੂੰ ਇਹ ਆਸ ਸੀ ਵੀ ਮੰਮੀ ਮੈਨੂੰ ਇੰਨਾ ਕੁਝ ਬੋਲਣਗੇ। ਮੈਨੂੰ ਚਾਹੇ ਕੁਛ ਮਰਜ਼ੀ ਬੋਲ ਲੈਂਦੇ, ਪਰ ਮੇਰੇ ਘਰਦਿਆਂ ਨੂੰ ਕਿਉਂ ਬੋਲੇ? ਮੈਂ ਨਹੀਂ ਆਪਦੇ ਘਰਦਿਆਂ ਦੇ ਖਿਲਾਫ ਇੱਕ ਵੀ ਸ਼ਬਦ ਸੁਣ ਸਕਦੀ, ਨਾ ਮੈਂ ਆਪਦੀ ਮਾਂ ਖਿਲਾਫ, ਨਾ ਆਪਦੇ ਭਰਾ ਖਿਲਾਫ। ਤੁਸੀਂ ਉੱਤੇ ਵੀ ਮੈਨੂੰ ਚੁੱਪ ਕਰਾਤਾ। ਤੁਸੀਂ ਵੀ ਕਿਹਾ ਸੀ ਵੀ ਮੰਮੀ ਮਜ਼ਾਕ ਕਰਦੀ ਆ, ਤੂੰ ਐਵੇਂ ਗੁੱਸਾ ਨਾ ਕਰੀ, ਪਰ ਮੈਂ ਫੇਰ ਵੀ ਆਪਦੇ ਮੂੰਹ 'ਚੋਂ ਮੰਮੀ ਨੂੰ ਇੱਕ ਵੀ ਸ਼ਬਦ ਨਹੀਂ ਕਿਹਾ, ਨਾ ਪੁੱਠਾ ਨਾ ਸਿੱਧਾ, ਕੁਛ ਨਹੀਂ ਬੋਲੀ ਮੈਂ ਮੰਮੀ ਨੂੰ।
ਉਹ ਮੈਨੂੰ ਪਤਾ, ਮੈਂ ਸਾਰਾ ਕੁਝ ਖੜਾ ਸੁਣੀ ਤਾਂ ਜਾਂਦਾ ਸੀ ਯਾਰ। ਮੈਂ ਤਾਂ ਹੈਰਾਨ ਆ ਮੇਰੀ ਮਾਂ ਤੇ ਵੀ, ਮੇਰੀ ਮਾਂ ਦਾ ਇੱਕ ਮਿੰਟ 'ਚ ਕਿਵੇਂ ਰੂਪ ਬਦਲ ਗਿਆ। ਮੈਨੂੰ ਪਹਿਲਾਂ ਪਹਿਲਾਂ ਕੀ ਕਹਿੰਦੀ ਹੁੰਦੀ ਸੀਗੀ, ਪੁੱਤ ਬਸ ਆਪਾਂ ਤਾਂ ਸਿਆਣੀ ਨੂੰਹ ਚਾਹੀਦੀ ਆ, ਹੋਰ ਆਪਾਂ ਕੁਝ ਨਹੀਂ ਲੈਣਾ। ਹੁਣ ਸਿਆਣੀ ਨੂੰਹ ਵੀ ਮਿਲ ਗਈ, ਆਹ ਪਤਾ ਨਹੀਂ ਕਿੱਥੋਂ ਇਹਦੇ ਦਿਮਾਗ 'ਚ ਗੱਲਾਂ ਆਈਆਂ ਦਾਜ ਦਹੇਜ ਦੀਆਂ।
ਫੇਰ ਕਹਿ ਦਿੰਦੇ ਨੇ ਨੂੰਹਾਂ ਮਾੜੀਆਂ ਨੇ, ਇਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਨੂੰਹਾਂ ਦੱਸੋ ਵੀ ਕਿਹੜੇ ਖੂਹ ਖਾਤੇ 'ਚ ਜਾਣ, ਜੇ ਚੰਗੀਆਂ ਬਣ ਕੇ ਆਉਂਦੀਆਂ ਨੇ ਤੁਸੀਂ ਤਾਂ ਵੀ ਨਹੀਂ ਚੰਗੀਆਂ ਰਹਿਣ ਦਿੰਦੇ।
ਚੱਲ ਕੋਈ ਨਹੀਂ ਮਨਪ੍ਰੀਤ, ਚੁੱਪ ਕਰ ਤੂੰ, ਨਾਲੇ ਕੋਈ ਗੱਲ ਨਹੀਂ, ਤੈਨੂੰ ਵੀਰੇ ਨੂੰ ਨਾ ਮਾਂ ਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ ਨਾ?
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੇਰੇ ਨਾਲ ਵਿਆਹ ਕਾਹਨੂੰ ਕੀਤਾ ਸੀ ਤੁਹਾਡਾ? ਜੇ ਤੁਹਾਡਾ ਦਾਜ ਦਹੇਜ ਹੀ ਪੂਰਾ ਕਰਾਉਣਾ ਸੀਗਾ, ਫਿਰ ਤੁਹਾਡਾ ਵਿਆਹ ਜ਼ਮਾਨ ਨਾਲ ਹੀ ਕਰਕੇ ਲਿਆਉਂਦੇ। ਨਾਲੇ ਨੂੰਹਾਂ ਚਾਹੀਦੀਆਂ ਨੇ, ਨਾਲੇ ਘਰ ਦਾ ਕੰਮ ਕਰਾਉਣ ਨੂੰ ਨੌਕਰਾਣੀਆਂ ਬਣਾ ਕੇ ਰੱਖਦੇ ਨੇ, ਉੱਪਰੋਂ ਇਹਨਾਂ ਨੂੰ ਦਾਜ ਵੀ ਚਾਹੀਦਾ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਬਸ, ਨਾ ਮੇਰੇ ਘਰ ਦੇ ਅੱਜ ਕੁਛ ਦੇ ਸਕਦੇ ਆ ਤੇ ਨਾ ਕੱਲ੍ਹ, ਤੇ ਨਾ ਹੀ ਮੈਂ ਉਹਨਾਂ ਨੂੰ ਕਹਿਣਾ ਹੈਗਾ। ਜੇ ਰੱਖਣਾ ਤੁਸੀਂ ਮੈਨੂੰ ਰੱਖ ਸਕਦੇ ਹੋ, ਨਹੀਂ ਰੱਖਣਾ ਤੁਹਾਡੀ ਮਰਜ਼ੀ। ਮੇਰੇ ਘਰੇ ਆਟਾ ਨਹੀਂ ਖਤਮ ਹੋਇਆ, ਸਾਂਭ ਲੂਗੀ ਮੇਰੀ ਮਾਂ। ਜਿੱਥੇ ਉਹ ਮੈਨੂੰ ਬਾਈ ਸਾਲਾਂ ਦੀ ਕਰ ਸਕਦੀ ਆ ਨਾ, ਵਿਆਹ ਵਰ ਸਕਦੀ ਆ, ਉੱਥੇ ਉਹ ਮੈਨੂੰ ਵਿਆਹੀ ਨੂੰ ਵੀ ਆਪਦੇ ਘਰੇ ਰੱਖ ਸਕਦੀ ਆ।
ਯਾਰ ਕਿਉਂ ਰੱਖ ਸਕਦੇ ਘਰੇ ਆਪਦੇ? ਤੇਰਾ ਘਰ ਨਾਲੇ ਹੁਣ ਇਹ ਆ, ਉੱਥੇ ਥੋੜੀ ਜਾ ਕੇ ਰਹਿਣਾ ਤੈਂ, ਆਪੇ ਹੀ ਮਨਾ ਲੂੰਗਾ ਮੇਰੀ ਮਾਂ ਨੂੰ ਮੈਂ।
ਮੈਂ ਤਾਂ ਇਸ ਘਰ ਨੂੰ ਆਪਦਾ ਘਰ ਬਣਾਇਆ ਸੀ, ਪਰ ਸ਼ਾਇਦ ਮੰਮੀ ਨੇ ਇਸ ਘਰ ਨੂੰ ਮੇਰਾ ਘਰ ਬਣਨ ਹੀ ਨਹੀਂ ਦੇਣਾ, ਮੈਨੂੰ ਉਹੀ ਬੇਗਾਨੀ ਹੋਈ ਰੱਖਣਾ।
ਯਾਰ ਤੇਰਾ ਆਪਦਾ ਘਰ ਹੈ ਇਹ, ਬੇਗਾਨੀ ਕਿਉਂ ਆ ਤੂੰ? ਮਾਂ ਨੂੰ ਆਪੇ ਹੀ ਗੱਲ ਕਰ ਲੂੰਗਾ ਮੈਂ, ਚੁੱਪ ਕਰ ਜਾ ਹੁਣ ਤੂੰ। ਨਾਲੇ ਤੜਕੀ ਤੜਕੀ ਜਾਣਾ ਸੀ ਕੰਮ ਤੇ, ਆ ਮਾਂ ਨੇ ਕਲੇਸ਼ ਪਾ ਕੇ ਨਾ ਹੋਰ ਹੀ ਮੂਡ ਖਰਾਬ ਕਰਕੇ ਰੱਖਤਾ।
ਨਾ ਕੀ ਗੱਲ ਵੇ, ਤੂੰ ਉਰੇ ਬੈਠੇ ਸਿਰ ਸਿੱਟੀ, ਕੰਮ ਤੇ ਨਹੀਂ ਗਿਆ ਹੈਗਾ ਭਾਈ?
ਕੰਮ ਤੇ ਕਿਹੜੇ ਮੂੰਹ ਨਾਲ ਜਾਵਾਂ ਮਾਂ, ਕਿਵੇਂ ਜਾਵਾਂ ਕੰਮ ਤੇ ਮੈਂ?
ਕਿਉਂ ਬਈ, ਕਿਹੜੇ ਮੂੰਹ ਜਾਵਾਂ ਕਿ ਕਿਵੇਂ ਜਾਵਾਂ? ਅੱਗੇ ਕਿਹੜੇ ਮੂੰਹ ਜਾਣਾ ਕੰਮ ਤੇ ਤੂੰ?
ਉਹ ਮੈਂ ਘਰ ਦਾ ਤਾਂ ਕੀ ਮਾਹੌਲ ਬਣਾ ਰੱਖਿਆ, ਕੰਮ ਤੇ ਕਿਵੇਂ ਜਾਵਾਂ ਮੈਂ? ਉਹ ਵਿਚਾਰੀ ਉਦੋਂ ਦੀ ਰੋਈ ਜਾਂਦੀ ਹੈ ਜਦੋਂ ਦੀ ਤੇ ਝਿੜਕੀ ਆ।
ਅੱਛਾ, ਉਹ ਵਿਚਾਰੀ ਰੋਂਦੀ ਐ ਤਾਂ ਕੰਮ ਤੇ ਨਹੀਂ ਜਾਂਦਾ ਤੂੰ। ਕਿਉਂ, ਕੀ ਗੱਲ?
ਮੈਨੂੰ ਤੂੰ ਐਂ ਦੱਸ ਮਾਂ, ਆਪਣੇ ਘਰੇ ਘਾਟ ਕਿਹੜੀ ਚੀਜ਼ ਦੀ ਆ? ਪਰਮਾਤਮਾ ਨੇ ਹਰ ਇੱਕ ਚੀਜ਼ ਦਿੱਤੀ ਆ, ਆਪਾਂ ਫਿਰ ਕਾਹਦੇ ਵਾਸਤੇ ਉਹਦਾ ਸਮਾਨ ਮੰਗਾਈ ਜਾਣਾ ਵੀ ਆਹ ਚਾਹੀਦਾ, ਆਹ ਚਾਹੀਦਾ?
ਅੱਛਾ, ਹੁਣ ਤੈਨੂੰ ਇਹ ਗੱਲ ਦਾ ਬੁਰਾ ਲੱਗ ਗਿਆ। ਦੇਖ ਪੁੱਤਰਾ, ਆਪਣੇ ਘਰੇ ਕਿਸੇ ਚੀਜ਼ ਦੀ ਘਾਟ ਨਹੀਂ, ਹਰ ਇੱਕ ਚੀਜ਼ ਹੈ, ਪਰ ਦਾਜ ਦੀ ਤਾਂ ਘਾਟ ਹੈ ਨਾ।
ਲੈ ਉਹ ਦਾਜ ਦੇ ਵਿੱਚ ਹੁੰਦਾ ਕੀ ਆ? ਉਹੀ ਸਾਰਾ ਸਮਾਨ ਹੁੰਦਾ ਜਿਹੜਾ ਕੁਛ ਆਪਣੇ ਆਲਰੇਡੀ ਘਰੇ ਹੈਗਾ ਪਹਿਲਾਂ।
ਅੱਛਾ, ਫਿਰ ਤੂੰ ਐਂ ਕਰ, ਜਿਹੜਾ ਸਮਾਨ ਆਪਣੇ ਘਰੇ ਹੈ ਉਹਨੂੰ ਆਪਾਂ ਸੜਕ ਤੇ ਧਰ ਦਿੰਦੇ ਆ, ਉਹ ਤੋਂ ਨਵਾਂ ਮੰਗਾ ਲੈਂਦੇ ਆ। ਜੇ ਜ਼ਿਆਦੇ ਤੈਨੂੰ ਹੇਜ ਆਉਂਦਾ ਨਾ ਵੀ ਸਮਾਨ ਆਪਣੇ ਘਰੇ ਹੈਗਾ, ਜਿੰਨੇ ਸਮਾਨ ਦੇ ਪੈਸੇ ਬਣਦੇ ਨੇ ਉਹ ਲੈ ਲੈ, ਇਹ ਸਮਾਨ ਮੈਂ ਉਹਨੂੰ ਸਮਾ ਦੂੰਗੀ।
ਮਾਂ, ਤੂੰ ਹੱਦ ਕਰੀ ਜਾਨੀ ਆ, ਕਹੇ ਜੀ ਹੋ ਗਈ ਤੂੰ? ਸਮਾਨ ਆ ਕਿ ਹੁਣ ਦੇ ਨਾ, ਪੈਸੇ ਲੈ ਲੈ। ਆਪਾਂ ਪੈਸੇ ਕੀ ਚੱਟਣੇ ਨੇ? ਆਪਣੇ ਕੋਲ ਕਿਸੇ ਚੀਜ਼ ਦੀ ਘਾਟ ਆ ਮਾਂ? ਕੰਮ ਤੇ ਮੈਂ ਲੱਗਾ ਹੋਇਆ ਵਧੀਆ, ਚਾਰ ਪੈਸੇ ਪੈਲੀ ਹੈਗੀ ਆ, ਆਪਣੇ ਠੇਕੇ ਦਿੰਨੇ ਆ, ਉਹਦੇ ਰੁਪਈਏ ਆ ਜਾਂਦੇ ਨੇ ਹਨਾ, ਸਾਰਾ ਕੁਝ ਵਧੀਆ, ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ। ਜੇ ਆਪਾਂ ਦਾਜ ਦੇ ਪੈਸੇ ਲੈ ਕੇ ਰੱਖਣ ਲੱਗ ਗਏ, ਲੋਕ ਕੀ ਕਹਿਣਗੇ?
ਤੂੰ ਨਾ ਦੇ ਮੈਨੂੰ, ਮੈਂ ਨਹੀਂ ਫੜਦੀ ਪੈਸੇ, ਇਹਦੇ ਨਾਂ ਕਰਾ ਦਾਂ, ਕਹਿਣ ਜੋਗੀ ਤਾਂ ਹੋ ਜੂ ਮੈਂ ਵੀ ਭਾਈ ਉਹਨਾਂ ਨੇ ਪੈਸੇ ਦਿੱਤੇ ਨੇ, ਬਹੂ ਦੇ ਨਾਂ ਕਰਾਤੇ। ਮੈਂ ਕੀ ਕਹਾਂ ਜਿਹੜੀ ਕੋਈ ਆ ਕੇ ਬੋਲਦੀ ਹੈ, ਹਲੇ ਛੱਡ ਕੇ ਨਹੀਂ ਗਏ ਬਹੂ ਦਾ ਸਮਾਨ, ਕਦੋਂ ਆਊਗਾ ਸਮਾਨ? ਮੇਰਾ ਨੱਕ ਵੜਾ ਰੱਖਿਆ ਸਰੀਕੇ 'ਚ ਤੁਸੀਂ ਨੇ।
ਫਿਰ ਮਾਂ, ਤੂੰ ਆਪ ਵੀ ਤਾਂ ਕਹਿ ਸਕਦੀ ਆ ਵੀ ਭਾਈ ਸਾਨੂੰ ਸਮਾਨ ਦੀ ਲੋੜ ਨਹੀਂ ਹੈਗੀ ਸੀਗੀ, ਇਹਦਾ ਲੋਕਾਂ ਨੇ ਰੀਤੀ ਰਿਵਾਜ ਚਲਾਏ ਹੋਏ ਨੇ ਵੀ ਸਾਨੂੰ ਸਮਾਨ ਚਾਹੀਦਾ, ਸਮਾਨ ਚਾਹੀਦਾ। ਤੂੰ ਕਹਦੇ ਭਾਈ ਅਸੀਂ ਉਹ ਪ੍ਰਥਾ ਖਤਮ ਕਰਤੀ, ਗੱਲ ਖਤਮ ਹੈ।
ਅੱਛਾ, ਆਪਾਂ ਐਡੇ ਆ ਗਏ ਜਿਹੜੇ ਉਹ ਪ੍ਰਥਾ ਖਤਮ ਕਰਨ ਵਾਲੇ ਆ ਗਏ। ਮੇਰੀ ਗੱਲ ਸੁਣ ਲੈ, ਜਿਹੜੇ ਰੀਤੀ ਰਿਵਾਜ ਨੇ ਭਾਈ ਉਹ ਤਾਂ ਹੁੰਦੇ ਨੇਗੇ, ਇਹ ਤਾਂ ਰੀਤੀ ਰਿਵਾਜ ਐਂ ਚੱਲੂ। ਚੁੱਪ ਕਰਕੇ ਜੇ ਤਾਂ ਸਮਾਨ ਲਿਆਉਂਦੀ ਹੈ ਤਾਂ ਦੱਸ ਦੇ, ਨਹੀਂ ਲਿਆਉਂਦੀ ਤਾਂ ਦੱਸ ਦੇ, ਫਿਰ ਮੈਂ ਇਹਦੀ ਮਾਂ ਨਾਲ ਆਪੇ ਕਰੂੰ ਦੋ ਹੱਥ।
ਮੈਂ ਤਾਂ ਮਾਂ ਕੁਝ ਨਹੀਂ ਕਹਿ ਸਕਦਾ, ਨਾ ਤਾਂ ਮੇਰੀ ਮੰਨਣੀ ਆ, ਨਾ ਮੰਨਣੀ ਆ ਮਨਪ੍ਰੀਤ ਦੀ, ਕਰਨੀ ਤਾਂ ਆਪਦੀ ਆ ਨਾ। ਫਿਰ ਕੀ ਫਾਇਦਾ ਐਵੇਂ ਮੈਂ ਕੋਈ ਗੱਲ ਕਹਿਤੀ ਮੂੰਹ ਚੋਂ।
ਬਸ ਫਿਰ ਫਿਰ ਤੂੰ ਕਿਉਂ ਉਹਦੇ ਮੂੰਹ- ਮ- ਅਫਸੋਸ ਕਰੀ ਬੈਠਾਂਗਾ ਵੀ ਉਹਨੂੰ ਕੁਛ ਕਹਿਤਾ, ਆਪ ਤੂੰ ਮੂੰਹ ਸਜਾਈ ਬੈਠਾ। ਤੂੰ ਚੁੱਪ ਕਰਕੇ ਕੰਮ ਤੇ ਜਾ ਆਪਦੇ ਤੇ, ਮੈਂ ਆਪ ਹੀ ਕਰ ਲੂੰ ਉਹਦੇ ਨਾਲ ਗੱਲ।
ਕੋਈ ਨਾ ਮਾਂ, ਆਪੇ ਵਗ ਜੂ ਕੰਮ ਤੇ ਮੈਂ ਜਦੋਂ ਮੇਰਾ ਮੂਡ ਸਹੀ ਹੋਏ।
ਆਹੋ, ਤੇਰਾ ਤਾਂ ਮੂਡ ਕਦੇ ਸਹੀ ਹੋਇਆ ਹੀ ਨਹੀਂ, ਲਾ ਕੇ ਮਗਰ ਡੱਡ ਜਿੰਨੀ ਤੇ ਜੰਬਲਿਆ ਫਿਰਦਾ ਲੈ। ਹੰ।